ਇੱਥੋਂ ਉੱਤੇ ਬਾਂਹ ਨਹੀਂ ਸੀ ਜਾਂਦੀ, ਮੈਨੂੰ ਬਹੁਤ ਤਕਲੀਫ ਰਹਿੰਦੀ ਸੀ। ਆਹ ਬਾਂਹ ਮੇਰੀ ਚੱਲਦੀ ਨਹੀਂ ਸੀਗੀ।
ਅੱਛਾ, ਹੁਣ ਚੱਲਦੀ।
ਮੇਰਾ ਪੋਤਾ ਮੇਰੀ ਪੱਗ ਬੰਨ੍ਹਦਾ ਸੀ ਅਤੇ ਬਨੈਣ ਨਹੀਂ ਪਾ ਸਕਦਾ ਸੀ।
ਦੇਖ ਸਕਦੇ ਹੋ ਤੁਸੀਂ, ਇਲਾਜ ਚੱਲ ਰਿਹਾ ਹਲੇ, ਇਲਾਜ ਨਹੀਂ ਬੰਦ ਹੋਇਆ, ਇਲਾਜ ਚੱਲ ਰਿਹਾ, ਲੇਕਿਨ ਪੇਸ਼ੈਂਟ ਦੀ ਜਿਹੜੀ ਸ਼ੋਲਡਰ ਪ੍ਰੋਬਲਮ ਸੀ, ਪੱਗ ਨਹੀਂ ਸੀ ਕਹਿੰਦੇ ਬੰਨ ਸਕਦੇ, ਪੋਤਾ ਪੱਗ ਬੰਨ੍ਹਦਾ ਸੀ, ਪਰ ਅੱਜ ਦੇਖੋ ਆਪ ਜਿਹੜੀ ਹਿੰਮਤ ਕਰ ਰਿਹਾ ਔਰ ਇਹਦੀ ਬਾਂਹ ਜਿਹੜੀ ਆ ਪੂਰਾ ਕੰਮ ਜਿਹੜਾ ਕਰਨ ਲੱਗ ਪਈ ਆ।
ਪੱਗ ਨਹੀਂ ਸੀ ਬੰਨ੍ਹ ਸਕਦਾ ਜੀ ਆਪਦੀ।
ਲੱਤ ਪਹਿਲਾਂ ਹਿਲਦੀ ਵੀ ਨਹੀਂ ਸੀ, ਲੇਕਿਨ ਜਦੋਂ ਤੋਂ ਟ੍ਰੀਟਮੈਂਟ ਕਰਾਈ ਤੇ ਹੁਣ ਲੱਤ ਜਿਹੜੀ ਆ ਉਹ ਆਪਣਾ ਪੂਰਾ ਕੰਮ ਕਰ ਰਹੀ ਆ, ਜਿਹੜਾ ਦਰਦ ਵੀ ਮਹਿਸੂਸ ਨਹੀਂ ਹੋ ਰਿਹਾ ਮੈਨੂੰ ਲੱਗਦਾ।
ਨਹੀਂ, ਹੁਣ ਨਹੀਂ ਹੋ ਰਿਹਾ।
ਮੰਨਦੇ ਹੋ ਵੀ ਡਾਕਟਰ ਸਾਹਿਬ ਨੇ ਜਿਹੜਾ ਦਰਦ ਹੈ ਇਹਨੂੰ ਸ਼ੂ ਮੰਤਰੀ ਵਾਲਾ ਕੰਮ ਕਰਤਾ ਨਾ,
ਹਾਂਜੀ ਹਾਂਜੀ, ਨਹੀਂ, ਬਹੁਤ ਵਧੀਆ। ਹਾਂਜੀ ਹਾਂਜੀ, ਐਂ ਕਰਤਾ। ਦਰਦ ਤਾਂ ਮੈਨੂੰ ਜਿਵੇਂ ਹੋ ਹੀ ਗਏ ਸੀ ਦਸ ਬਾਰਾਂ ਸਾਲ। ਮੈਂ ਤਾਂ ਲੱਤਾਂ ਜਿਵੇਂ ਨੀਚੇ ਨੂੰ ਲਮਕਾ ਕੇ ਵੀ ਨਹੀਂ ਬੈਠ ਸਕਦੀ ਸੀ।
ਕੀ ਕਹਿੰਦੇ ਹੁੰਦੇ ਡਾਕਟਰ ਵੀ ਗੋਡੇ ਬਦਲ ਦੇਣੇ ਆ,
ਕਹਿੰਦੇ ਵੀ ਗੋਡੇ ਜੇ ਤੁਹਾਨੂੰ ਬਾਹਲੀ ਤਕਲੀਫ ਆ ਤਾਂ ਗੋਡੇ ਬਦਲ ਦਿਓ।
ਗੋਡੇ ਦੇ ਆਪਰੇਸ਼ਨਾਂ ਦੀ ਗੱਲ ਕਰਦੇ ਸੀ, ਐ ਵੀ ਗਰੀਸ ਹੋ ਗਈ ਜਾਂ ਗੋਡੇ ਦਾ ਨੁਕਸ।
ਹਾਂਜੀ, ਗਲੀਸ ਮੁੱਕ ਗਈ, ਕਹਿੰਦੇ ਹੱਡ ਨਾ ਹੱਡ ਭਿੜਨ ਲੱਗ ਗਿਆ।
ਅੱਛਾ ਜੀ,
ਮੈਨੂੰ ਤੁਰਨ ਨਾਲ ਬਹੁਤ ਮੁਸ਼ਕਿਲ ਸੀ, ਖੜਕਦੇ ਸੀ ਹੁੰਦੇ ਸੀ ਗੋਡੇ ਕਈ ਵਾਰ। ਹਾਂਜੀ, ਹੁਣ ਠੀਕ ਆ।
ਕਿੰਨਾ ਹੁਣ ਮਹਿਸੂਸ, ਪਹਿਲਾਂ ਲੱਤਾਂ ਮੁੜਦੀਆਂ ਸੀ,
ਜੀ, ਲੱਤਾਂ ਨਹੀਂ ਸੀ ਮੁੜਦੀਆਂ।
ਹੁਣ ਮੁੜਦੀਆਂ? ਮੁੜ ਕੇ ਦਿਖਾਓ, ਮੁੜ ਕੇ ਦਿਖਾਓ।
ਹਾਂਜੀ, ਹੁਣ ਬਿਲਕੁਲ ਠੀਕ।
ਬੁਖਾਰ ਦੇ ਨਾਲ ਇਹਨਾਂ ਦੇ ਜਿਹੜੇ ਹੱਥ ਆ ਉਹ ਬਿਲਕੁਲ ਮੁੜ ਗਏ ਸੀ, ਮੁੱਠੀ ਬੰਦ ਹੋ ਗਈ ਸੀ। ਹੁਣ ਜਿਵੇਂ ਜਿਵੇਂ ਇਹ ਮੈਡੀਸਨ ਚੱਲ ਰਹੀ ਆ, ਟ੍ਰੀਟਮੈਂਟ ਚੱਲ ਰਿਹਾ ਇਹਨਾਂ ਦਾ, ਇਹ ਬਿਲਕੁਲ ਸਿੱਧੇ ਹੋ ਰਹੇ ਸੀ।
ਇਹ ਕਹਿ ਦਿੰਦੇ ਤੁਹਾਡੀ ਗਰੀਸ ਖਤਮ ਹੋ ਗਈ, ਇਹ ਕੀ ਗਰੀਸ ਕੀ ਹੈ?
ਕਿ ਹੀਲ ਵਾਲੀ ਚੀਜ਼ ਪਾਉਣ ਲੱਗ ਜਾਂਦੇ ਜੀ, ਠੀਕ ਆ, ਉਹ ਚੀਜ਼ਾਂ ਉਹਨਾਂ ਵਾਸਤੇ ਖਤਰਨਾਕ ਆ ਜੀ। ਇਹ ਜ਼ਿਆਦਾ ਗੋਡਿਆਂ 'ਤੇ ਪ੍ਰੈਸ਼ਰ ਪਾਉਂਦਾ। ਅਗਰ ਉਹ ਚੀਜ਼ਾਂ ਪੈਣਗੀਆਂ ਤਾਂ ਗੋਡਿਆਂ ਦਾ ਜਿਹੜਾ ਗਰੀਸ ਆ, ਗੋਡਿਆਂ ਦਾ ਗੈਪ ਆ, ਉਹ ਘਟਣਾ ਵਧਣਾ ਸਟਾਰਟ ਹੋ ਜਾਂਦਾ।
ਕਹਿ ਦਿੰਦੇ ਤੁਹਾਡਾ ਗਰੀਸ ਖਤਮ ਹੋ ਗਈ ਹੈ ਜੀ, ਗੋਡੇ ਬਦਲਣੇ ਪੈਣੇ। ਇਹ ਸੱਚਾਈ ਹੈ ਜਾਂ ਕਿ ਡਾਕਟਰ ਦਾ ਆਪਣਾ ਬਿਜ਼ਨਸ ਬਣ ਜਾਂਦਾ ਕਿ ਮੈਂ ਗੋਡੇ ਬਦਲਣ ਦੀ ਕੋਸ਼ਿਸ਼ ਕਰਾਂ? ਕੀ ਜ਼ਰੂਰੀ ਹੁੰਦਾ ਹੈ ਗੋਡੇ ਬਦਲਾਉਣੇ ਜਾਂ ਉਹਦਾ ਕੋਈ ਹੋਰ ਇਲਾਜ ਵੀ ਹੈ?
ਜ਼ਰੂਰੀ ਨਹੀਂ ਹੈ ਗੋਡੇ ਬਦਲਣੇ, ਜ਼ਰੂਰੀ ਇਹ ਆ ਕਿ ਤੁਸੀਂ ਪਰਹੇਜ਼ ਕਰੋ, ਟਰੀਟਮੈਂਟ ਸਹੀ ਲਓ ਜੀ।
ਹੂੰ ਹੁਣ ਆਪਾਂ ਦੇਖ ਰਹੇ ਹਾਂ ਸਿੰਘ ਸਾਹਿਬ ਬੈਠੇ ਨੇ, ਇਹਨਾਂ ਨੂੰ ਕਿਹੜੀ ਇਸ ਵੇਲੇ ਜਿਹੜੀ ਨੇ ਪ੍ਰੋਬਲਮ ਲੱਗਦੀ ਹੈ, ਵਾਈਬ੍ਰੇਟ ਵੀ ਕਰ ਰਹੀ ਹੈ?
ਇਹ ਸਰ ਇਹਨਾਂ ਨੂੰ ਪ੍ਰੋਬਲਮ ਕੀ ਆ ਕਿ ਇਹਨਾਂ ਦੇ ਜਿਹੜੇ ਸ਼ੋਲਡਰ ਆ ਉਹ ਫਰੀਜ਼ਰ ਹੋ ਰਹੇ ਆ ਜੀ, ਜਾਮ ਹੋ ਰਹੇ ਆ, ਕਿ ਏਜ ਮੁਤਾਬਕ ਮੰਨ ਕੇ ਚੱਲੋ ਜੀ, ਜਾਂ ਇਹਨਾਂ ਦੇ ਜ਼ਿਆਦਾ ਟੇਢੇ ਪੈਣ ਦੇ ਮੁਤਾਬਕ, ਉਹਦੇ ਨਾਲ ਜਿਹੜੇ ਸ਼ੋਲਡਰ ਆ ਜੀ ਉਹਨਾਂ ਦੀ ਸਪੇਸ ਘਟਣੀ ਚਾਲੂ ਹੋ ਜਾਂਦੀ ਹੈ ਜੀ।
ਅੱਛਾ, ਜੇਕਰ ਤੁਹਾਡੇ ਵੀ ਦੁਖਦੇ ਨੇ ਗੋਡੇ ਤੇ ਤੁਰਨ ਤੋਂ ਅਸਮਰਥ, ਘਬਰਾਉਣ ਦੀ ਲੋੜ ਨਹੀਂ। ਭਾਵੇਂ ਤੁਸੀਂ ਵੱਡੇ ਵੱਡੇ ਹਸਪਤਾਲਾਂ ਵਿੱਚ ਜਾ ਕੇ ਇਲਾਜ ਕਰਵਾ ਚੁੱਕੇ ਹੋ ਤੇ ਡਾਕਟਰ ਨੇ ਇਹ ਗੱਲ ਕਹੀ ਹੈ ਕਿ ਤੁਹਾਡੇ ਗੋਡਿਆਂ ਦੇ ਆਪਰੇਸ਼ਨ ਕੀਤੇ ਜਾਣਗੇ, ਤੁਹਾਡੇ ਗੋਡੇ ਬਦਲੇ ਜਾਣਗੇ, ਪਰ ਹੁਣ ਡਰਨ ਦੀ ਲੋੜ ਨਹੀਂ। ਅਸੀਂ ਲੈ ਕੇ ਆਏ ਹਾਂ ਤੁਹਾਨੂੰ ਜੇਕੇ ਲਾਈਫ ਕੇਅਰ ਸੈਂਟਰ ਦੇ ਵਿੱਚ, ਜਿੱਥੇ ਕਿ ਡਾਕਟਰ ਵੱਲੋਂ ਮਸ਼ੀਨਾਂ ਦੇ ਨਾਲ ਇਲਾਜ ਕਰਕੇ ਤੁਹਾਡੇ ਗੋਡਿਆਂ ਦਾ ਦਰਦ ਕੀਤਾ ਜਾਂਦਾ ਹੈ ਖਤਮ। ਕਿਵੇਂ ਗੋਡਿਆਂ ਦਾ ਦਰਦ ਖਤਮ ਹੁੰਦਾ ਹੈ, ਕਿਵੇਂ ਜਿਹੜਾ ਗੋਡਿਆਂ ਦੇ ਦੁੱਖੋਂ ਤੁਰਨ ਵਾਲਾ ਮਰੀਜ਼ ਜਿਹੜਾ ਆ ਕੁਰਲਾਉਂਦਾ, ਲੇਕਿਨ ਉਸ ਤੋਂ ਬਾਅਦ ਉੱਠ ਕੇ ਉਹੀ ਪੇਸ਼ੈਂਟ ਜਿਹੜਾ ਆ ਆਰਾਮ ਨਾਲ ਤੁਰ ਕੇ ਆਪਣੇ ਘਰ ਵੱਲ ਜਾਂਦਾ ਹੈ। ਤੇ ਆਓ ਫਿਰ ਚੱਲਦੇ ਹਾਂ ਜੇਕੇ ਲਾਈਫ ਵੱਲ ਤੇ ਦੇਖਦੇ ਹਾਂ ਕਿਵੇਂ ਗੋਡਿਆਂ ਦਾ ਤੇ ਹੋਰ ਕਈ ਬਿਮਾਰੀਆਂ ਦਾ ਜਿਹੜਾ ਇਲਾਜ ਕੀਤਾ ਜਾਂਦਾ ਹੈ। ਤੇ ਅਸੀਂ ਅ, ਮਿਲਦੇ ਹਾਂ ਡਾਕਟਰ ਸਾਹਿਬ ਨੂੰ ਤੇ ਦੇਖਦੇ ਹਾਂ। ਸਭ ਪਹਿਲਾਂ ਬਹੁਤ ਸਾਰੇ ਪੇਸ਼ੈਂਟ ਜਿਹੜੇ ਆ ਹੋਰ ਵੀ ਆਏ ਹੋਏ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ, ਡਾਕਟਰ ਸਾਹਿਬ ਨਾਲ ਵੀ ਮੁਲਾਕਾਤ ਕਰਾਂਗੇ, ਉਹਨਾਂ ਨਾਲ ਜਾਣਾਂਗੇ ਕਿ ਦਰਦ ਦਾ ਕਿਵੇਂ ਛੁਟਕਾਰਾ ਹੁੰਦਾ ਹੈ। ਕੀ ਨਾਂ ਤੁਹਾਡਾ ਜੀ?
ਜਗਦੀਸ਼ ਕੌਰ।
ਅ, ਕਦੋਂ ਤੋਂ ਤੁਸੀਂ ਇਹ ਗੋਡਿਆਂ ਦੇ ਦਰਦਾਂ ਤੋਂ ਪੇਸ਼- ਪਰੇਸ਼ਾਨ ਸੀ?
ਅਸੀਂ ਆਏ ਸੀ ਸਤਾਰਾਂ ਨਵੰਬਰ ਤੋਂ, ਤਿੰਨ ਮਹੀਨੇ ਹੋ ਹੀ ਗਏ ਸਾਨੂੰ ਆਉਂਦਿਆਂ ਨੂੰ।
ਅੱਛਾ ਅੱਛਾ।
ਹਾਂਜੀ ਹਾਂਜੀ।
ਇਹਨੇ ਦਰਦ ਕਿੰਨੀ ਦੇਰ ਤੋਂ ਸੀਗੀ?
ਦਰਦ ਤਾਂ ਮੈਨੂੰ ਜਿਵੇਂ ਹੋ ਹੀ ਗਏ ਸੀ ਦਸ ਬਾਰਾਂ ਸਾਲ।
ਅੱਛਾ, ਤੇ ਪਹਿਲਾਂ ਵੀ ਕਿਤੇ ਡਾਕਟਰ ਨੂੰ ਦਿਖਾ ਲਿਆ ਹੋਣਾ ਕਈਆਂ ਨੂੰ?
ਹਾਂਜੀ। ਕਾਫੀ ਸੀ ਐਮ ਸੀ ਵੀ ਉੱਧਰ ਸਾਡੇ, ਅਸੀਂ ਚੰਡੀਗੜ੍ਹ ਰੋਡ ਦੇ ਨੇੜੇ ਆਉਂਦੇ ਹਾਂ, ਭਾਮੀਆਂ ਪਿੰਡ ਤੋਂ, ਅਤੇ ਕਾਫੀ ਜ਼ਿਆਦਾ ਉੱਧਰ ਸੀ ਐਮ ਸੀ, ਕਲਿਆਣ ਡਾਕਟਰ ਹੱਡੀਆਂ ਵਾਲਾ, ਕਾਫੀ ਐਂ ਦਿਖਾਉਂਦੇ ਰਹੇ ਹਾਂ।
ਅੱਛਾ ਜੀ, ਅੱਛਾ ਜੀ, ਹੂੰ, ਅੱਛਾ, ਕੋਈ ਫਰਕ ਪਿਆ ਉਹਨਾਂ ਕੋਲੋਂ?
ਨਹੀਂ, ਕੋਈ ਜ਼ਿਆਦਾ ਖਾਸ ਫਰਕ ਨਹੀਂ।
ਫਿਰ ਇੱਥੇ ਦਾ ਕਿੱਦਾਂ ਪਤਾ ਲੱਗਾ ਤੁਹਾਨੂੰ ਇਹਨਾਂ ਬਾਰੇ?
ਇੱਥੇ ਤਾਂ ਸਾਡੇ ਰਿਸ਼ਤੇਦਾਰ ਹੀ ਆਉਂਦੇ ਸੀਗੇ।
ਅੱਛਾ,
ਹਾਂਜੀ ਹਾਂਜੀ, ਦਿਆਨੰਦ 'ਚ ਉਹ ਲੱਗੇ ਵੇ, ਉਹ ਆਉਂਦੇ ਸੀਗੇ ਅਤੇ ਉਹਨਾਂ ਨੂੰ ਆਰਾਮ ਮਿਲਿਆ ਸੀ ਅਤੇ ਉਹਨਾਂ ਨੇ ਸਾਨੂੰ ਦੱਸਿਆ ਸੀ।
ਤੇ ਤੁਸੀਂ ਕਹਿ ਰਹੇ ਹੋ ਨਵੰਬਰ 'ਚ ਆਏ ਸੀਗੇ, ਨਵੰਬਰ ਤੋਂ ਲੈ ਕੇ ਜਿੰਨਾ ਦਰਦ ਸੀ ਉਸ ਨਵੰਬਰ ਤੋਂ ਪਹਿਲਾਂ ਪਹਿਲਾਂ, ਹੁਣ ਕਿੰਨਾ ਫਰਕ ਆ ਗਿਆ?
ਹਾਂਜੀ। ਬਹੁਤ ਜ਼ਿਆਦਾ ਦਰਦ, ਬਹੁਤ ਹੀ ਜ਼ਿਆਦਾ ਫਰਕ ਹੋ ਬਈ ਆ ਗਿਆ।
ਹੂੰ,
ਮੈਂ ਤਾਂ ਲੱਤਾਂ ਜਿਵੇਂ ਨੀਚੇ ਨੂੰ ਲਮਕਾ ਕੇ ਵੀ ਨਹੀਂ ਬੈਠ ਸਕਦੀ ਸੀ, ਇੰਨਾ ਜ਼ਿਆਦਾ ਦਰਦ ਵੀ ਅੱਗੇ ਕੋਈ ਵੀ ਚੀਜ਼ ਰੱਖ ਕੇ ਉਹਦੇ 'ਤੇ ਪੈਰ ਰੱਖਣੇ ਪੈਂਦੇ ਸੀਗੇ ਮੈਨੂੰ, ਇੰਨਾ ਜ਼ਿਆਦਾ ਦਰਦ।
ਅੱਛਾ, ਮਤਲਬ ਤੁਸੀਂ ਲੱਤ ਨੂੰ ਹਿਲਾ ਸਕਦੇ ਹੋ ਹੁਣ ਪੂਰੀ ਤਰ੍ਹਾਂ? ਪੂਰੀ ਤਰ੍ਹਾਂ ਹਿਲਾਓ ਤਾਂ ਲੱਤ ਲੱਤ ਹਿਲਾਓ।
ਹਾਂਜੀ ਹਾਂਜੀ, ਹੁਣ ਮੈਂ ਆਮ ਕੁਰਸੀ 'ਤੇ ਵਧੀਆ, ਹੁਣ ਠੀਕ ਆ ਜਾਂਦੀ ਐ ਕੋਈ ਹੁਣ।
ਹਾਂ, ਪਹਿਲਾਂ ਪੇਨ ਆਉਂਦੀ ਸੀ, ਕਰੋ ਤੁਸੀਂ ਮਾੜਾ ਕਰੋ ਐਕਸਰਸਾਈਜ਼ ਆਪਣੀ ਦਿਖਾ ਲਓ।
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਮਤਲਬ ਇਹ ਤੁਸੀਂ ਦੇਖ ਸਕਦੇ ਕਿ ਜਿਹੜੇ ਅ, ਲੱਤ ਪਹਿਲਾਂ ਹਿਲਦੀ ਵੀ ਨਹੀਂ ਸੀ, ਲੇਕਿਨ ਜਦੋਂ ਤੋਂ ਇਹ ਡਾਕਟਰ ਸਾਹਿਬ ਕੋਲ ਆਏ, ਇਹਨਾਂ ਨੇ ਟ੍ਰੀਟਮੈਂਟ ਕਰਾਈ ਤੇ ਹੁਣ ਲੱਤ ਜਿਹੜੀ ਆ ਉਹ ਆਪਣਾ ਪੂਰਾ ਕੰਮ ਕਰ ਰਹੀ ਆ, ਕੋਈ ਇੰਨਾ ਮਹਿਸੂਸ ਜਿਹੜਾ ਦਰਦ ਵੀ ਮਹਿਸੂਸ ਨਹੀਂ ਹੋ ਰਿਹਾ ਮੈਨੂੰ ਲੱਗਦਾ।
ਹਾਂਜੀ। ਨਹੀਂ, ਹੁਣ ਨਹੀਂ ਹੋ ਰਿਹਾ। ਪਹਿਲਾਂ ਤਾਂ ਬਹੁਤ ਹੀ ਜ਼ਿਆਦਾ ਇੱਦਾਂ ਹੱਥ ਵੀ ਨਹੀਂ ਲੱਗਦਾ ਹੁੰਦਾ ਸੀ ਗੋਡਿਆਂ ਨੂੰ, ਅਤੇ ਇੰਨਾ ਜ਼ਿਆਦਾ ਵੀ ਪੇਨ, ਹੱਡਾਂ ਦੇ ਵਿੱਚ ਵੀ ਪੇਨ ਹੁੰਦੀ ਸੀਗੀ ਜਾਂਦੀ ਬਹੁਤ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ।
ਮਤਲਬ ਮੰਨਦੇ ਹੋ ਵੀ ਡਾਕਟਰ ਸਾਹਿਬ ਨੇ ਅ, ਜਿਹੜਾ ਦਰਦ ਹੈ ਇਹਨੂੰ ਸ਼ੂ ਮੰਤਰੀ ਵਾਲਾ ਕਰ ਕੰਮ ਕਰਤਾ ਨਾ, ਕਿਉਂਕਿ ਇੰਨੇ ਸਾਲ ਇੰਨੇ ਸਾਲ ਤੁਸੀਂ ਪਹਿਲਾਂ ਵੀ ਦਵਾਈਆਂ ਖਾਧੀਆਂ, ਇਲਾਜ ਨਹੀਂ ਆਇਆ, ਪਰ ਇੱਥੇ ਸ਼ੁਰੂ- ਅ, ਥੋੜ੍ਹੇ ਚਿਰ ਤੋਂ ਆਏ ਹੋ ਤੇ ਸ਼- ਅ, ਦਾ ਇਲਾਜ ਜਿਹੜਾ ਕੀਤਾ ਤੇ ਡਾਕ ਅ,
ਹਾਂਜੀ ਹਾਂਜੀ, ਐਂ ਕਰਤਾ। ਹਾਂਜੀ ਹਾਂਜੀ, ਨਹੀਂ। ਹਾਂਜੀ ਹਾਂਜੀ। ਬਹੁਤ ਵਧੀਆ, ਹਾਂਜੀ, ਬਹੁਤ ਵਧੀਆ ਇਲਾਜ ਕੀਤਾ, ਬਹੁਤ।
ਸੋ ਅ, ਤੁਸੀਂ ਦੇਖ ਰਹੇ ਹੋ ਹੋਰ ਪੇਸ਼ੈਂਟ ਵੀ ਜਿਹਨਾਂ ਕਿ ਇੱਥੇ ਇਲਾਜ ਚੱਲ ਰਿਹਾ ਆ। ਅ, ਸਾਡੇ ਨਾਲ ਹੋ ਇੱਕ ਹੋਰ ਪੇਸ਼ੈਂਟ ਨੇ, ਆਪਾਂ ਵੀ ਗੱਲ ਕਰਦੇ ਹਾਂ। ਭੈਣ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਜੀ ਪਰਮਜੀਤ ਆ।
ਅੱਛਾ ਭੈਣ ਜੀ, ਕਦੋਂ ਤੋਂ ਇਹ ਕਿਹੜੀ ਕਿਹੜੀ ਬਿਮਾਰੀ ਸੀ ਤੁਹਾਨੂੰ, ਕਦੋਂ ਤੋਂ ਤੁਹਾਨੂੰ ਇਹ ਫੀਲ ਹੋ ਰਿਹਾ ਸੀ ਕਿ ਮੇਰੇ ਕੋਲ ਪੇਨ ਹੋ ਰਹੀ ਹੈ?
ਮੈਨੂੰ ਜੀ ਦੋ ਹਜ਼ਾਰ ਦਸ ਤੋਂ।
ਦਸ ਤੋਂ।
ਹਾਂਜੀ।
ਪਹਿਲਾਂ ਕਿਹੜੇ ਕਿਹੜੇ ਡਾਕਟਰਾਂ ਨੂੰ ਕਿੱਥੇ ਕਿੱਥੇ ਦਿਖਾ ਲਿਆ?
ਪਹਿਲਾਂ ਮੈਂ ਸੀ ਐਮ ਸੀ ਵੀ ਦਿਖਾਇਆ ਜੀ, ਫਿਰ ਇੱਕ ਸਾਡੇ ਸੱਤਿਆਮ ਡਾਕਟਰ ਆ, ਉਹਦੇ ਕੋਲ ਤਿੰਨ ਮਹੀਨੇ ਦਵਾਈ ਖਾਧੀ ਹੈ।
ਹੂੰ ਹੂੰ
ਫਿਰ ਹੋਰ ਏਸ਼ੀਅਮ ਡਾਕਟਰ ਆ, ਉਹ ਉਹਨਾਂ ਤੋਂ ਵੀ ਖਾ ਖਾਧੀ ਸੀ ਦਵਾਈ।
ਅੱਛਾ ਜੀ।
ਦੇ ਤਿੰਨ ਮਹੀਨੇ ਤਾਂ ਠੀਕ ਰਹਿੰਦੇ ਸੀ ਜਦੋਂ ਦਵਾਈ ਖਾਂਦੇ ਸੀ, ਉਸ ਤੋਂ ਬਾਅਦ ਫਿਰ ਉਵੇਂ ਹੀ ਹੋ ਜਾਂਦੇ ਸੀ।
ਕੀ ਕਹਿੰਦੇ ਹੁੰਦੇ ਡਾਕਟਰ ਵੀ ਗੋਡੇ ਬਦਲ ਦੇਣੇ ਆ?
ਕਹਿੰਦੇ ਵੀ ਗੋਡੇ ਜੇ ਤੁਹਾਨੂੰ ਬਾਹਲੀ ਤਕਲੀਫ ਆ ਤਾਂ ਗੋਡੇ ਬਦਲ ਦਿਓ।
ਮਤਲਬ ਗੋਡਿਆਂ ਦੇ ਆਪਰੇਸ਼ਨਾਂ ਦੀ ਗੱਲ ਕਰਦੇ ਸੀ ਜਾਂ ਵੀ ਗਰੀਸ ਮੁੱਕ ਗਈ ਜਾਂ ਗੋਡਿਆਂ ਦਾ ਨੁਕਸ।
ਹਾਂਜੀ ਹਾਂਜੀ ਹਾਂਜੀ, ਗਲੀਸ ਮੁੱਕ ਗਈ, ਕਹਿੰਦੇ ਹੱਡ ਨਾ ਹੱਡ ਭਿੜਨ ਲੱਗ ਗਿਆ।
ਅੱਛਾ ਜੀ। ਅੱਛਾ, ਤੇ ਫਿਰ ਇੱਥੇ ਇਹਨਾਂ ਦਾ ਜੀਕੇ ਲਾਈਫ ਵਾਲਿਆਂ ਦਾ ਕਿਵੇਂ ਤੁਹਾਨੂੰ ਪਤਾ ਲੱਗਾ ਵੀ ਇੱਥੇ ਕਿ ਇਲਾਜ ਚੱਲਦਾ ਹੈ, ਕੋਈ ਡਾਕਟਰ ਹੈ ਇੱਦਾਂ ਦਾ?
ਹਾਂਜੀ। ਸਾਡੇ ਜੀ ਰਿਸ਼ਤੇਦਾਰ ਸੀਗੇ, ਉਹ ਆਏ ਸੀ ਇੱਥੇ, ਉਹਨਾਂ ਨੇ ਦੱਸਿਆ ਸਾਨੂੰ ਅਤੇ ਫਿਰ ਅਸੀਂ ਇੱਥੇ ਆਏ।
ਅੱਛਾ ਜੀ। ਅੱਛਾ ਜੀ। ਹਾਂ, ਕਦੋਂ ਤੋਂ ਇੱਥੇ ਆ ਰਹੇ ਹੋ ਹੁਣ ਤੁਸੀਂ?
ਤਿੰਨ ਮਹੀਨੇ ਤੋਂ ਆ ਰਹੇ ਹਾਂ ਜੀ।
ਤਿੰਨ ਮਹੀਨੇ ਤੋਂ।
ਹਾਂਜੀ।
ਕਿੰਨਾ ਹੁਣ ਮਹਿਸੂਸ, ਪਹਿਲਾਂ ਲੱਤਾਂ ਮੁੜਦੀਆਂ ਸੀ?
ਜੀ, ਲੱਤਾਂ ਨਹੀਂ ਸੀ ਮੁੜਦੀਆਂ।
ਹੁਣ ਮੁੜਦੀਆਂ? ਮੋੜ ਕੇ ਦਿਖਾ ਲਓ, ਮੋੜ ਕੇ ਦਿਖਾ ਲਓ।
ਹਾਂਜੀ, ਹੁਣ ਬਿਲਕੁਲ ਠੀਕ।
ਅੱਛਾ ਜੀ।
ਹਮ,
ਤੇ ਇਹ ਜਿਹੜਾ ਤੁਸੀਂ ਤਿੰਨ ਮਹੀਨੇ ਟ੍ਰੀਟਮੈਂਟ ਕਰਾਈ ਆ, ਉਹ ਲੱਗਦਾ ਉਹਦੇ ਨਾਲ ਕਿੰਨਾ ਫਾਇਦਾ ਹੋਇਆ?
ਹਾਂਜੀ। ਹੁਣ ਤਾਂ ਜੀ ਬਹੁਤ ਫਾਇਦਾ ਵਾ, ਥੋੜ੍ਹਾ ਬਹੁਤਾ ਵੀ ਉਹ ਵੀ ਹੋਜੂਗਾ ਠੀਕ।
ਅੱਛਾ ਜੀ।
ਹਾਂਜੀ, ਜਦੋਂ ਇੰਨਾ ਠੀਕ ਹੋ ਗਿਆ, ਹੁਣ ਇਹ ਵੀ ਠੀਕ ਹੋ ਜਾਣਾ।
ਤੇ ਦਵਾਈ ਜਿਹੜੀ ਕਿੰਨਾ ਚਿਰ ਖਾਧੀ ਆ ਇਹਨਾਂ ਦੀ?
ਦਵਾਈ ਜੀ ਪੰ ਇੱਕ ਮਹੀਨਾ ਤਾਂ ਮੈਂ ਰੈਗੂਲਰ ਖਾਧੀ ਹੈ, ਹੁਣ ਤਾਂ ਮੈਂ ਜਿਹੜੀ ਉਹ ਦਿੰਦੇ ਆ ਨਾ ਹਫ਼ਤੇ ਦੀ, ਮੈਂ ਪੰਦਰਾਂ ਦਿਨ ਲੈ ਕੇ ਜਾਂਦੀ ਹਾਂ।
ਪੰਦਰਾਂ ਦਿਨ ਦੀ ਕਰਨੀ ਹੈ।
ਹਾਂਜੀ।
ਤੇ ਲੱਗਦਾ ਵੀ ਜਿੱਦਾਂ ਜਿੱਦਾਂ ਇਲਾਜ ਕਰਾਈ ਜਾਂਦਾ, ਜਿੱਦਾਂ ਟ੍ਰੀਟਮੈਂਟ ਕਰ ਰਹੇ ਆ, ਫਰਕ ਵੱਧਦਾ ਆ ਰਿਹਾ?
ਹਾਂਜੀ ਹਾਂਜੀ, ਹੁਣ ਠੀਕ ਹੈ ਬਸ।
ਦੋ ਹਜ਼ਾਰ ਦਸ ਤੋਂ ਲਾ ਕੇ ਹੁਣ ਤੇ ਚੌਦ੍ਹਵੇਂ ਸਾਲ ਦੇ ਵਿੱਚ ਆ ਕੇ ਤੁਸੀਂ ਫਿੱਟ ਲੱਗਦੇ ਹੋ।
ਫਿੱਟ ਲੱਗਦੇ, ਹਾਂਜੀ। ਮੈਨੂੰ ਤੁਰਨ ਬਹੁਤ ਮੁਸ਼ਕਿਲ ਸੀ, ਖੜਕਦੇ ਸੀ ਹੁੰਦੇ ਸੀ ਗੋਡੇ ਕਈ ਵਾਰ। ਹਾਂਜੀ, ਹੁਣ ਠੀਕ ਆ।
ਵੀ ਨੇ ਜਿਨ੍ਹਾਂ ਦਾ ਇਲਾਜ ਇਸ ਵੇਲੇ ਚੱਲ ਰਿਹਾ ਹੈ। ਹਾਂ ਬਜ਼ੁਰਗੋ, ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਬਜ਼ੁਰਗੋ, ਕ- ਕਦੋਂ ਤੋਂ ਤੁਹਾਨੂੰ ਇਹ ਪ੍ਰੋਬਲਮ ਸੀ ਤੇ ਕਿੱਦਾਂ ਪਤਾ ਲੱਗਾ ਕਿ ਮੇਰੇ ਜਿਹੜੇ ਗੋਡਿਆਂ ਦੇ ਵਿੱਚ ਦਰਦ ਆ ਰਹੀ ਆ, ਤੇ ਕਿੱਦਾਂ ਡਾਕਟਰ ਸਾਹਿਬ ਬਾਰੇ ਵੀ ਤੁਹਾਨੂੰ ਪਤਾ ਲੱਗਾ ਵੀ ਮੈਂ ਇੱਥੇ ਜਾਵਾਂ ਤੇ ਟ੍ਰੀਟਮੈਂਟ ਕਰਾਵਾਂ?
ਮੈਨੂੰ ਦੋ ਕੁ ਸਾਲ ਤੋਂ ਪ੍ਰੋਬਲਮ ਸੀਗੀ ਵੀਰ ਜੀ, ਅਤੇ ਮੈਂ ਗਿਰ ਗਿਆ ਸੀਗਾ।
ਜੀ। ਅੱਛਾ ਜੀ।
ਮੈਂ ਪਾਠੀ ਸਿੰਘ ਹੈਗਾ ਅਤੇ ਰੇਲਵੇ 'ਚ ਰਿਟਾਇਰਮੈਂਟ ਲਈ ਆ, ਮੈਂ ਚਾਲੀ ਸਾਲ ਕੰਮ ਕੀਤਾ।
ਅੱਛਾ ਜੀ।
ਅਤੇ ਇੱਥੇ ਇਹਨਾਂ ਦਾ ਬੋਰਡ ਲੱਗਿਆ ਹੋਇਆ ਸੀਗਾ ਜੀ। ਡਾਕਟਰਾਂ ਦਾ ਬਹੁਤ ਇਲਾਜ ਕਰਵਾਇਆ, ਬਹੁਤ ਦਵਾਈਆਂ ਲਈਆਂ, ਮੈਨੂੰ ਕਿਤੋਂ ਫਰਕ ਨਹੀਂ ਸੀ ਪਿਆ।
ਹਾਂਜੀ। ਅੱਛਾ ਜੀ।
ਅਤੇ ਇਹਨਾਂ ਬੋਰਡ ਪੜ੍ਹ ਕੇ ਮੈਂ ਕੁਦਰਤੀ ਇੱਥੇ ਆ ਗਿਆ ਅਤੇ ਡਾਕਟਰ ਸਾਹਿਬ ਨੂੰ ਮਿਲਿਆ ਅਤੇ ਉਹਨਾਂ ਨੇ ਆਪਦੀ ਦੱਸਿਆ ਵੀ ਆਹ ਮੈਨੂੰ ਪ੍ਰੋਬਲਮ ਹੈਗੀ ਆ, ਅਤੇ ਇਹਨਾਂ ਨੇ ਮੇਰਾ ਟ੍ਰੀਟਮੈਂਟ ਸ਼ੁਰੂ ਕਰਤਾ। ਇੱਕ ਮਹੀਨਾ ਹੋ ਗਿਆ ਮੈਨੂੰ, ਇੱਕ ਮਹੀਨੇ ਦੇ ਵਿੱਚ ਮਤਲਬ ਇਹ ਕਾਫੀ ਪਰਸੈਂਟ ਆਰਾਮ ਹੈਗਾ ਜੀ ਹੁਣ।
ਇਸ ਤੋਂ ਪਹਿਲਾਂ ਵੀ ਕਿਸੇ ਡਾਕਟਰਾਂ ਨੂੰ ਦਿਖਾਇਆ ਸੀ ਤੁਸੀਂ?
ਬਹੁਤ ਜ਼ਿਆਦਾ ਡਾਕਟਰ ਸਾਹਿਬ, ਫੁੱਲ ਬਾਡੀ ਚੈੱਕਅਪ, ਮਤਲਬ ਕੋਈ ਛੱਡਿਆ ਨਹੀਂ ਜੀ, ਕੋਈ ਮਲਣ ਵਾਲਾ ਨਹੀਂ ਛੱਡਿਆ, ਕੋਈ ਖਿੱਚ ਪਾਉਣ ਵਾਲਾ ਨਹੀਂ ਛੱਡਿਆ, ਕੋਈ ਨਹੀਂ ਛੱਡਿਆ। ਬਹੁਤ ਦੂਰ ਦੂਰ ਤੱਕ ਗਿਆ ਪਰ ਕਿਤੋਂ ਇੰਨਾ ਆਰਾਮ ਨਹੀਂ ਆਇਆ ਜਿੱਥੋਂ ਇੰਨਾ ਮੈਨੂੰ ਇੱਥੋਂ ਇੰਨਾ ਆਰਾਮ ਮਹਿਸੂਸ ਕਰ ਰਿਹਾ ਜੀ ਮੈਂ।
ਕਿੰਨੇ ਕੁ ਪੈਸਾ ਖਰਚ ਚੁੱਕੇ ਹੋ ਤੁਸੀਂ ਉੱਥੇ?
ਕਿੱਥੇ?
ਜਿਹੜੇ ਬਾਹਰ, ਜਿਹੜਾ ਬਾਹਰ ਦੇ ਦੇ ਡਾਕਟਰਾਂ ਤੋਂ?
ਬਾਹਰ ਤਾਂ ਪੁੱਛੋ ਹੀ ਨਾ ਵੀਰ ਜੀ, ਕੋਈ ਹਜ਼ਾਰ, ਕੋਈ ਦੋ ਹਜ਼ਾਰ, ਕੋਈ ਪੰਜ ਹਜ਼ਾਰ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਇੱਦਾਂ ਲੈਂਦੇ ਆ ਜੀ। ਬੰਦਾ ਦਰਦ ਤੋਂ ਤਕਲੀਫ ਤੋਂ ਡਰਦਾ, ਦੇਣਾ ਪੈਂਦਾ ਜੀ।
ਇਹਦਾ ਮਤਲਬ ਲੱਖਾਂ ਕੁ ਰੁਪਈਆ ਤੁਸੀਂ ਖਰਚ ਚੁੱਕੇ ਹੋ ਆਪਣੇ ਇਲਾਜ ਲਈ।
ਹਾਂਜੀ ਹਾਂਜੀ, ਮੈਂ ਇੱਥੇ ਆ ਕੇ ਠੀਕ ਮਹਿਸੂਸ ਕਰ ਰਿਹਾ ਜੀ। ਮੈਂ ਡਾਕਟਰ ਸਾਹਿਬ ਨੂੰ ਵੀ ਆਸ਼ੀਰਵਾਦ ਦਿੰਦਾ, ਮੇਰੇ ਵਿਚਾਰੇ ਬਹੁਤ ਇੱਜ਼ਤ ਮਾਣ ਕਰਦੇ ਨੇ। ਮੈਂ ਇਹੀ ਦੁਆ ਕਰਦਾ ਵੀ ਇਹਨਾਂ ਦਾ ਕਾਰੋਬਾਰ ਵਧੀਆ ਰਹੇ ਅਤੇ ਜਿਹੜਾ ਵੀ ਇਹਨਾਂ ਕੋਲ ਆਵੇ, ਜੋ ਆਵੇ ਸੋ ਰਾਜੀ ਜਾਵੇ ਜੀ।
ਕਿੰਨੀ ਦੇਰ ਤੋਂ ਆ ਰਹੇ ਹੋ ਇਹਨਾਂ ਕੋਲ?
ਮੈਂ ਇੱਕ ਮਹੀਨਾ ਹੋ ਗਿਆ ਜੀ ਇਹਨਾਂ ਨੂੰ।
ਕਿੰਨਾ ਫਰਕ ਕਿੰਨਾ ਮਹਿਸੂਸ ਅੱਗੇ ਨਾਲ ਜਿਹੜਾ?
ਆਹ ਬਾਂਹ ਮੇਰੀ ਚੱਲਦੀ ਨਹੀਂ ਸੀਗੀ, ਮੇਰਾ ਪੋਤਾ ਮੇਰੀ ਪੱਗ ਬੰਨ੍ਹਦਾ ਸੀ।
ਅੱਛਾ, ਹੁਣ ਚੱਲਦੀ ਹੈ? ਚੱਕੋ। ਇਹ ਮਤਲਬ ਇਹ ਤੁਸੀਂ ਦੇਖ ਸਕਦੇ ਆ ਕਿ ਜਿਹੜੇ ਪੇਸ਼ੈਂਟ ਜਿਨ੍ਹਾਂ ਦਾ ਕਹਿੰਦੇ ਮੋਢੇ ਤੋਂ ਅਸੀਂ ਉਹ ਚੱਕ ਭਾਈ ਚੱਕੋ ਤੇ ਦੇਖੋ, ਦੇਖ ਸਕਦੇ ਹੋ ਤੁਸੀਂ, ਇਲਾਜ ਚੱਲ ਰਿਹਾ ਹਲੇ, ਇਲਾਜ ਨਹੀਂ ਬੰਦ ਹੋਇਆ, ਇਲਾਜ ਚੱਲ ਰਿਹਾ, ਲੇਕਿਨ ਪੇਸ਼ੈਂਟ ਦੀ ਜਿਹੜੀ ਆ ਬਾਂਹ ਜਿਹੜੀ ਕਹਿੰਦੇ ਦੋਨੋਂ ਪਾਸਿਓਂ ਜਿਹੜੀ ਸ਼ੋਲਡਰ ਪ੍ਰੋਬਲਮ ਸੀ, ਪੱਗ ਨਹੀਂ ਸੀ ਕਹਿੰਦੇ ਬੰਨ੍ਹ ਸਕਦੇ, ਪੋਤਾ ਪੱਗ ਬੰਨ੍ਹਦਾ ਸੀ, ਪਰ ਅੱਜ ਦੇਖੋ ਆਪ ਜਿਹੜੀ ਹਿੰਮਤ ਕਰ ਰਿਹਾ।
ਇਹ ਇੱਥੋਂ ਇੱਥੋਂ ਨਹੀਂ ਸੀ ਜਾਂਦੀ। ਮੈਂ ਪੱਗ ਨਹੀਂ ਸੀ ਬੰਨ੍ਹ ਸਕਦਾ ਜੀ ਆਪਦੀ।
ਔਰ ਹਾਂ,
ਜਿਹੜੀ ਅੰਡਰਵੇਅਰ ਸ਼ਰਟ ਆ, ਬਨੈਣ ਆ, ਉਹ ਨਹੀਂ ਸੀ ਪਾ ਪਾ ਸਕਦਾ ਮੈਂ।
ਚੱਕਿਓ ਜਰਾ ਦੁਬਾਰਾ ਫਿਰ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਪੇਸ਼ੈਂਟ ਹਾਲੇ ਹਸਪਤਾਲ ਤੋਂ ਬਾਹਰ ਵੀ ਨਹੀਂ ਗਿਆ। ਇੱਕ ਮਹੀਨੇ ਦੇ ਵਿੱਚ ਜਿਹਨੂੰ ਡਾਕਟਰਾਂ ਨੇ ਲੱਖਾਂ ਰੁਪਈਆ ਲੈ ਕੇ ਵੀ ਉਹਦਾ ਇਲਾਜ ਨਹੀਂ ਸੀ ਹੋ ਸਕਿਆ, ਪਰ ਅੱਜ ਇੱਥੇ ਡਾਕਟਰ ਸਾਹਿਬ ਕੋਲ ਆਏ ਨੇ ਅਤੇ ਇਲਾਜ ਚੱਲ ਰਿਹਾ ਇੱਕ ਮਹੀਨੇ ਤੋਂ। ਇੱਕ ਮਹੀਨੇ ਵਿੱਚ ਇਹਦੇ ਵਿੱਚ ਜਿਹੜੀ ਇਹਨਾਂ ਦੀ ਬਾਂਹ ਜਿਹੜੀ ਆ ਪੂਰੀ ਵਾਰਮ ਅਪ ਕਰਨ ਲੱਗ ਪਈ, ਪੂਰਾ ਕੰਮ ਜਿਹੜਾ ਕਰਨ ਲੱਗ ਪਈ ਆ।
ਮੈਂ ਜੀ ਪੱਗ ਨਹੀਂ ਸੀ ਬੰਨ੍ਹ ਸਕਦਾ ਅੱਜ ਤੋਂ ਪਹਿਲਾਂ, ਇਹਨਾਂ ਦੇ ਆਉਣ ਤੋਂ ਪਹਿਲਾਂ, ਅਤੇ ਬਨੈਣ ਨਹੀਂ ਪਾ ਸਕਦਾ ਸੀ।
ਅੱਛਾ ਜੀ,
ਮੇਰੇ ਬੱਚੇ ਹੀ ਟੀ ਸ਼ਰਟ, ਮੇਰਾ ਪੋਤਾ ਹੈਗਾ, ਉਹੀ ਸਾਰਾ ਕੁਛ ਕਰਦਾ ਸੀ, ਪੱਗ ਵੀ ਬੰਨ੍ਹਦਾ ਸੀ, ਕੱਪੜੇ ਵੀ ਉਹੀ ਪਾਉਂਦਾ ਸੀਗਾ।
ਅੱਛਾ ਜੀ।
ਇੱਥੋਂ ਉੱਤੇ ਬਾਂਹ ਨਹੀਂ ਸੀ ਜਾਂਦੀ, ਮੈਨੂੰ ਬਹੁਤ ਤਕਲੀਫ ਰਹਿੰਦੀ ਸੀ।
ਖਾਣ 'ਚ ਵੀ ਪ੍ਰੋਬਲਮ ਆਉਂਦੀ ਸੀ? ਖਾਣਾ ਖਾਣ ਖਾਣਾ ਖਾਣ 'ਚ ਵੀ ਆਉਂਦੀ ਸੀ ਪ੍ਰੋਬਲਮ?
ਹਾਂਜੀ, ਖਾਣਾ ਖਾਣ 'ਚ ਨਹੀਂ, ਰਾਤ ਨੂੰ ਬਹੁਤ ਪ੍ਰੋਬਲਮ ਆਉਂਦੀ ਸੀ, ਰਾਤ ਨੂੰ ਨੀਂਦ ਨਹੀਂ ਸੀ ਆਉਂਦੀ, ਇੰਨੇ ਦਰਦ ਹੁੰਦੇ ਸੀਗੇ ਜੀ। ਮੈਨੂੰ ਲੱਗਦਾ ਜੀ ਮੈਂ ਇੱਕ ਮਹੀਨਾ ਹੋਰ ਟਰੀਟਮੈਂਟ ਲੈਣਾ, ਮੈਂ ਫੁੱਲ ਠੀਕ ਹੋ ਜਾਊਗਾ ਜੀ।
ਰਹੇ ਹੋ ਹੁਣ? ਪੱਗ ਬੰਨ੍ਹਦੇ ਹੋ ਆਪ?
ਹਾਂਜੀ, ਮੈਂ ਆਪ ਪੱਗ ਬੰਨ੍ਹਦਾ, ਦੇਖ ਲਓ ਦਸਤਾਰ ਪੱਗ ਬੰਨ੍ਹਦਾ ਮੈਂ, ਅੰਮ੍ਰਿਤਸਰ ਵਾਲੀ ਪੱਗ ਬੰਨ੍ਹਦਾ, ਮੈਂ ਪਾਠੀ ਸਿੰਘ ਹਾਂ, ਪਾਠ ਕਰਦਾ ਜੀ ਇਸ ਵੇਲੇ।
ਤੁਹਾਡੇ ਪੱਤਾਂ ਹੱਥਾਂ ਵਿੱਚ ਕਿਹੜਾ ਇਹੋ ਜਿਹਾ ਜਾਦੂ ਆ ਕਿ ਲੱਖਾਂ ਲੱਖ ਰੁਪਈਆ ਲੋਕ ਖਰਚ ਕੇ ਆਉਂਦੇ ਨੇ ਵੀ ਸਾਡੇ ਗੋਡੇ ਨਹੀਂ ਠੀਕ ਹੋਏ, ਸਾਡਾ ਆਹ ਨਹੀਂ ਠੀਕ ਹੋਇਆ, ਲੇਕਿਨ ਇਹ ਵੀ ਸੁਣਦੇ ਹਾਂ ਕਿ ਬੜੇ ਸਸਤੇ ਭਾਅ 'ਚ, ਬੜਾ ਬੜਾ ਘੱਟ ਰੇਟਾਂ ਦੇ ਵਿੱਚ ਜਿਹੜਾ ਤੁਸੀਂ ਇਲਾਜ ਕਰਕੇ ਦਿੰਦੇ ਹੋ। ਕਿਵੇਂ ਪ੍ਰੋਸੈਸ ਚੱਲਦਾ ਹੈ?
ਸਰ, ਅਸੀਂ ਟਰੀਟਮੈਂਟ ਕਰਦੇ ਹਾਂ ਸਰ, ਉਹ ਸਾਡਾ ਵੀਹ ਤੋਂ ਪੱਚੀ ਮਿੰਟ ਦਾ ਟਰੀਟਮੈਂਟ ਹੁੰਦਾ ਗਾ, ਜਿਹਦੇ ਵਿੱਚ ਸਰਵਾਈਕਲ ਦਾ, ਡਿਸਕ ਦਾ, ਗੋਡਿਆਂ ਦਾ ਜੀ, ਅਧਰੰਗ ਦਾ ਇਲਾਜ ਕੀਤਾ ਜਾਂਦਾ ਸਰ। ਉਹਦੇ ਵਿੱਚ ਇਹ ਆ ਕਿ ਕੁਛ ਪੇਸ਼ੈਂਟ ਜਲਦੀ ਠੀਕ ਹੋ ਜਾਂਦੇ ਆ ਜੀ, ਕੁਛ ਕੁ ਪੇਸ਼ੈਂਟ ਇਹੋ ਜਿਹੇ ਹੁੰਦੇ ਆ ਕਿ ਜਿਨ੍ਹਾਂ ਨੂੰ ਟਾਈਮ ਜ਼ਿਆਦਾ ਲੱਗ ਜਾਂਦਾ ਸਰ, ਲੇਕਿਨ ਇਹ ਆ ਪੇਸ਼ੈਂਟ ਠੀਕ ਜ਼ਰੂਰ ਹੋ ਜਾਂਦਾ ਜੀ।
ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਸਿੰਘ ਸਾਹਿਬ ਬੈਠੇ ਨੇ, ਇਹਨਾਂ ਨੂੰ ਕਿਹੜੀ ਇਸ ਵੇਲੇ ਜਿਹੜੀ ਨੇ ਪ੍ਰੋਬਲਮ ਲੱਗਦੀ ਹੈ ਵੀ ਜਿਹੜੀ ਜਿਹੜੀ ਬਾਡੀ ਦੇ ਵਿੱਚ ਕੀ ਕਿਹੜੇ ਵਾਈਬ੍ਰੇਟ ਵੀ ਕਰ ਰਹੀ ਆ?
ਇਹ ਸਰ ਇਹਨਾਂ ਨੂੰ ਪ੍ਰੋਬਲਮ ਕੀ ਆ ਕਿ ਇਹਨਾਂ ਦੇ ਜਿਹੜਾ ਸ਼ੋਲਡਰ ਆ ਉਹ ਫਰੀਜ਼ਰ ਹੋ ਰਹੇ ਆ ਜੀ, ਜਾਮ ਹੋ ਰਹੇ ਆ ਜੀ, ਕਿ ਏਜ ਮੁਤਾਬਕ ਮੰਨ ਕੇ ਚੱਲੋ ਜੀ, ਜਾਂ ਇਹਨਾਂ ਦੇ ਜ਼ਿਆਦਾ ਟੇਢੇ ਪੈਣ ਦੇ ਮੁਤਾਬਕ ਜੀ, ਕਿ ਜਦੋਂ ਲੌਂਗ ਟਾਈਮ ਤੁਸੀਂ ਟੇਢੇ ਪਾਉਂਗੇ ਜੀ, ਕਰਵਟ ਲੈ ਕੇ ਪਾਉਂਗੇ, ਉਹਦੇ ਨਾਲ ਜਿਹੜੇ ਸ਼ੋਲਡਰ ਆ ਜੀ ਉਹਨਾਂ ਦੀ ਸਪੇਸ ਘਟਣੀ ਚਾਲੂ ਹੋ ਜਾਂਦੀ ਹੈ ਜੀ।
ਅੱਛਾ। ਹੂੰ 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 ਹੂੰ
ਜਦੋਂ ਸਪੇਸ ਘਟਣੀ ਚਾਲੂ ਹੋ ਜਾਂਦੀ ਹੈ ਜੀ ਤਾਂ ਪੇਸ਼ੈਂਟ ਨੂੰ ਦਰਦ ਇੰਨਾ ਕੁ ਮਹਿਸੂਸ ਹੁੰਦਾ ਕਿ ਰਾਤ ਨੂੰ ਸੌਣਾ ਬਹੁਤ ਕਠਿਨ ਹੋ ਜਾਂਦਾ ਜੀ।
ਜੀ। ਹੂੰ
ਜਦੋਂ ਕਠਿਨ ਹੋ ਜਾਂਦਾ ਜੀ ਤਾਂ ਉਹ ਹਰ ਟਾਈਮ ਦਰਦ ਦੇ ਵਿੱਚ ਹੀ ਤੜਫਦਾ ਰਹਿੰਦਾ ਜੀ।
ਹੂੰ ਹੂੰ
ਠੀਕ ਆ, ਇਹ ਉਹਨਾਂ ਦੇ ਕਰਕੇ ਇਹਨਾਂ ਦਾ ਜਿਹੜਾ ਟਰੀਟਮੈਂਟ ਆ ਸਟਾਰਟ ਹੋ ਰਿਹਾ ਜੀ।
ਅੱਛਾ, ਤੇ ਇਹ ਅੱਜ ਪਹਿਲੀ ਵਾਰ ਆਏ ਜਾਂ ਅੱਗੇ ਵੀ ਪਹਿਲਾਂ ਆਉਂਦੇ ਰਹੇ ਆ?
ਨਹੀਂ ਸਰ, ਇਹ ਸਾਡੇ ਕੋਲ ਤੀਜੀ ਚੌਥੀ ਵਾਰੀ ਆ ਗਏ ਆ।
ਅੱਛਾ
ਇਹਨਾਂ ਦਾ ਜਿਹੜਾ ਦੂਸਰਾ ਸ਼ੋਲਡਰ ਸੀ ਉਹ ਬਹੁਤ ਜਾਮ ਸੀ, ਕੁਛ ਫਰਕ ਹੈਗਾ ਜੀ ਇਹਨਾਂ ਨੂੰ, ਲੇਕਿਨ ਇਹ ਆ ਵੀ ਜ਼ਿਆਦਾ ਲੌਂਗ ਟਾਈਮ ਵਾਲੀ ਜਿਹੜੀ ਪ੍ਰੋਬਲਮ ਹੁੰਦੀ ਹੈ ਸਰ, ਉਹਨੂੰ ਟਾਈਮ ਜ਼ਰੂਰ ਲੱਗ ਜਾਂਦਾ ਜੀ।
ਅੱਛਾ, ਬਿਲਕੁਲ ਠੀਕ। ਡਾਕਟਰ ਸਾਹਿਬ, ਆਮ ਤੌਰ 'ਤੇ ਸੁਣਿਆ ਜਾਂਦਾ ਨੀਮ ਹਕੀਮ ਖਤਰਾ, ਬਹੁਤ ਸਾਰੇ ਇੱਦਾਂ ਦੇ ਹੈਗੇ ਵੀ ਤੇਲਾਂ ਤੇਲ ਮਲ ਮਲ ਕੇ ਠੀਕ ਕਰਦੇ ਨੇ। ਤੁਹਾਡੇ ਕੋਲ ਕਿਹੜੀ ਇਹੋ ਜਿਹੀ ਚੀਜ਼ ਹੈ, ਇਹੋ ਜਿਹਾ ਕਿਹੜੀ ਗੁੜ੍ਹਤੀ ਹੈ ਤੁਹਾਡੇ ਕੋਲ, ਇਹੋ ਜਿਹਾ ਕਿਹੜਾ ਯਸ਼ ਹੈ ਕਿ ਤੁਸੀਂ ਜਿਹੜਾ ਟਰੀਟਮੈਂਟ ਕਰਦੇ ਹੋ ਭਾਵੇਂ, ਕਿਉਂਕਿ ਕੋਈ ਵੀ ਇਲਾਜ ਨੂੰ ਟਾਈਮ 'ਤੇ ਮੰਗਦਾ ਹੀ ਆ।
ਜੀ।
ਜੇ ਤੁਸੀਂ ਕੋਈ ਪਹਿਲੀ ਵਾਰ ਠੀਕ ਹੁੰਦਾ, ਪਹਿਲੀ ਵਾਰ ਨਹੀਂ, ਟਾਈਮ 'ਤੇ ਉਹਨੂੰ ਪੰਜ ਛੇ ਮਹੀਨੇ ਦਵਾਈ ਖਾਣੀ ਪੈਂਦੀ ਹੈ।
ਜੀ।
ਕਿਹੜਾ ਯਸ਼ ਹੈ ਹੱਥ ਦੇ ਵਿੱਚ ਵੀ ਜਿਹਦੇ ਨਾਲ ਤੁਸੀਂ ਪੇਸ਼ੈਂਟ ਨੂੰ ਪਹਿਲੀ ਵਾਰੀ ਆਉਂਦਾ, ਪੰਜ ਸੱਤ ਪਰਸੈਂਟ ਤੇ ਜਿਹੜਾ ਰਿਲੀਫ ਮਹਿਸੂਸ ਕਰਦਾ ਆ।
ਸਰ, ਇਹ ਹੈ ਕਿ ਜਿਹੜਾ ਸਾਡਾ ਟਰੀਟਮੈਂਟ ਹੁੰਦਾ ਜੀ, ਅਸੀਂ ਪੇਸ਼ੈਂਟ ਨੂੰ ਪਹਿਲਾਂ ਪੁੱਛਦੇ ਹਾਂ ਵੀ ਤੁਹਾਡੇ ਦਰਦ ਕਿੰਨਾ ਕੁ ਆ ਜੀ। ਅਸੀਂ ਦਸ ਤੋਂ ਪੰਦਰਾਂ ਪਰਸੈਂਟ ਪੇਸ਼ੈਂਟ ਨੂੰ ਦਰਦ ਰਿਲੀਫ ਕਰਕੇ ਭੇਜਦੇ ਹਾਂ, ਠੀਕ ਕਰਕੇ ਭੇਜਦੇ ਹਾਂ ਜੀ। ਲੇਕਿਨ ਇਹ ਆ ਵੀ ਪੇਸ਼ੈਂਟ ਜਿੰਨਾ ਚਿਰ ਸੈਟਿਸਫਾਈ ਨਹੀਂ ਹੁੰਦਾ ਜੀ, ਸਾਨੂੰ ਆਪ ਨੂੰ ਵੀ ਐਂ ਹੁੰਦਾ ਵੀ ਅਸੀਂ ਵੀ ਸੈਟਿਸਫਾਈ ਨਹੀਂ ਗੇ ਜੀ। ਠੀਕ ਆ। ਸਾਡੀ ਇਹ ਜਰਮਨ ਤਕਨੀਕ ਦੀਆਂ ਮਸ਼ੀਨਾਂ ਜੀ ਔਰ ਨਾਲ ਸਾਡਾ ਹੈਂਡ ਵਰਕ ਆ ਜੀ, ਹੱਥਾਂ ਦੇ ਨਾਲ ਅਸੀਂ ਕੰਮ ਕਰਦੇ ਹਾਂ ਕਿ ਪੇਸ਼ੈਂਟ ਨੂੰ ਜ਼ਿਆਦਾ ਰਿਲੀਫ ਮਿਲ ਜਾਂਦਾ ਇਹਦੇ ਨਾਲ ਜੀ।
ਠੀਕ ਹੈ। ਤੇ ਇਹ ਜਿਵੇਂ ਹੁਣ ਤੁਸੀਂ ਦੱਸਿਆ ਇਹਨਾਂ ਦੇ ਜਿਹੜੇ ਸ਼ੋਲਡਰ ਹੈ ਉਹਦੇ 'ਚ ਪ੍ਰੋਬਲਮ ਹੈ, ਵਾਈਬ੍ਰੇਟ ਕਰ ਰਿਹਾ ਹੈ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪੇਸ਼ੈਂਟ ਆਉਂਦੇ ਨੇ? ਜ਼ਿਆਦਾ ਪੇਸ਼ੈਂਟ ਜਿਹੜੇ ਆ ਅ, ਪੀੜਤ ਹੁੰਦੇ ਨੇ ਦਰਦਾਂ, ਖਾਸ ਦਰਦ ਦਾ ਇਹੋ ਜਿਹੇ ਸਰੀਰ ਦੇ ਕਿਸੇ ਹਿੱਸੇ ਵਿੱਚੋਂ ਦਰਦ, ਉਹ ਦਰਦ ਹੀ ਆ, ਪਰ ਜ਼ਿਆਦਾਤਰ ਕਿਹੜੇ ਦਰਦਾਂ ਦੇ ਜਿਹੜੇ ਦੁਖੀ ਲੋਕ ਜਿਹੜੇ ਬਿਲਕੁਲ ਰਹਿ ਜਿਹਨਾਂ ਹਸਪੀਟਲ ਨਾਲ ਵੀ ਜਵਾਬ ਦੇ ਦਿੰਦੇ ਆ ਵੀ ਨਹੀਂ ਹੁਣ ਸਰ, ਜਾਂ ਬ- ਬੰਦਾ ਅੱਕ ਜਾਂਦਾ ਜਾ ਜਾ ਕੇ ਹਸਪਤਾਲ ਇਸ ਵੀ ਮੈਂ ਹੁਣ ਉੱਥੇ ਨਹੀਂ ਜਾਣਾ, ਤੁਹਾਡੇ ਬਾਰੇ ਸੁਣਦੇ ਆ, ਤੇ ਤੁਸੀਂ ਕਿਹੜੇ ਕਿਹੜੇ ਦਰਦਾਂ ਦੇ ਪੇਸ਼ੈਂਟ ਜਿਹੜੇ ਤੁਹਾਡੇ ਕੋਲ ਪਹਿਲਾਂ ਤਾਂ ਆਉਂਦੇ ਨੇ?
ਦੇਖੋ ਸਰ, ਸਾਡੇ ਕੋਲੇ ਜ਼ਿਆਦਾ ਸਰਵਾਈਕਲ ਵਾਲੇ ਜੀ, ਡਿਸਕ ਵਾਲੇ ਜਿਨ੍ਹਾਂ ਨੂੰ ਸ਼ਿਆਟਿਕਾ ਪੇਨ ਹੁੰਦੀ ਹੈ ਜੀ, ਗੋਡਿਆਂ ਵਾਲੇ ਬਹੁਤ ਜ਼ਿਆਦਾ ਜੀ, ਅਤੇ ਇੱਕ ਜ਼ਿਆਦਾ ਜਿਨ੍ਹਾਂ ਨੂੰ ਪੈਰਾਲਾਈਜ਼ ਹੋਇਆ ਸਰ। ਪੈਰਾਲਾਈਜ਼ ਵਾਲੇ ਪੇਸ਼ੈਂਟ ਸਾਡੇ ਕੋਲੇ ਬਹੁਤ ਜ਼ਿਆਦਾ ਆਉਂਦੇ ਆ ਜੀ, ਕਿ ਉਹ ਪੇਸ਼ੈਂਟਾਂ ਨੂੰ ਰਿਲੀਫ ਮਿਲ ਰਿਹਾ ਜੀ, ਠੀਕ ਹੋ ਰਹੇ ਆ। ਹਾਂਜੀ।
ਕਿਵੇਂ ਤੁਸੀਂ ਜਾਂਚ ਕਰਦੇ ਹੋ? ਕੋਈ ਪੇਸ਼ੈਂਟ ਆਉਂਦਾ ਆ, ਉਹ ਕਹਿੰਦਾ ਮੇਰੀ ਗੋਡੇ 'ਚ ਪ੍ਰੋਬਲਮ ਹੈ, ਮੇਰੀ ਸਰਵਾਈਕਲ 'ਚ ਪ੍ਰੋਬਲਮ ਹੈ, ਮੇਰੇ ਮਾਈਗ੍ਰੇਨ ਹੈ, ਮੇਰੇ ਕੋਈ ਪ੍ਰੋਬਲਮ, ਉਹਦੀ ਪਹਿਲੇ ਜਾਂਚ ਕਿੱਦਾਂ ਤੁਸੀਂ ਕਰਦੇ ਹੋ? ਕਿਵੇਂ ਉਹਨੂੰ ਪਤਾ ਲੱਗਦਾ ਵੀ ਤੁਹਾਨੂੰ ਕਿ ਇਹਦੀ ਇੱਥੇ ਨਬਜ਼ ਹੈ, ਇੱਥੇ ਕੋਈ ਜਾੜ ਜਿਹੜੀ ਹੈ, ਜੜ ਫੜਨੀ ਬੜੀ ਜ਼ਰੂਰੀ ਹੁੰਦੀ ਹੈ, ਉਹ ਕਿਵੇਂ ਉਹਨੂੰ ਨਪ- ਨਾਪਦੇ ਹੋ?
ਦੇਖੋ ਸਰ, ਇਹ ਛੋਟਾ ਜਿਹਾ ਇੱਕ ਮੈਟਰ ਆ ਜੀ ਕਿ ਜਦੋਂ ਪੇਸ਼ੈਂਟ ਨੂੰ ਦਰਦ ਹੁੰਦਾ, ਕੋਈ ਵੀ ਦਰਦ ਹੁੰਦਾ ਜੀ, ਵੈਸੇ ਤਾਂ ਪੇਸ਼ੈਂਟ ਆਪਣੇ ਆਪ ਹੀ ਆ ਕੇ ਚੀਕਾਂ ਮਾਰਨ ਲੱਗ ਜਾਂਦਾ ਵੀ ਮੇਰੇ ਸਿਰ ਦਰਦ ਆ ਜੀ, ਮੈਨੂੰ ਸਰਵਾਈਕਲ ਆ ਜੀ, ਮੇਰੇ ਗੋਡਿਆਂ 'ਚ ਦਰਦ ਆ, ਮੇਰੇ ਮੋਢਿਆਂ 'ਚ ਦਰਦ ਆ ਜੀ।
ਹਾਂਜੀ ਹਾਂਜੀ।
ਲੇਕਿਨ ਪੇਸ਼ੈਂਟ ਨੂੰ ਇਹ ਨਹੀਂ ਹੁੰਦਾ ਪਤਾ ਵੀ ਦਰਦ ਹੋ ਕਿਉਂ ਰਿਹਾ ਜੀ, ਕਿਸ ਵਜ੍ਹਾ ਨਾਲ ਦਰਦ ਹੋ ਰਿਹਾ ਜੀ। ਹੁਣ ਕਈ ਲੋਕ ਤਾਂ ਦੇਖੋ ਲੋਕਾਂ ਦੇ ਡਾਕਟਰਾਂ ਦੇ ਡਰਾਏ ਹੋਏ ਆ ਜੀ ਕਿ ਜ਼ਿਆਦਾ ਤੁਹਾਨੂੰ ਆਪਰੇਟ ਦੀ ਜ਼ਰੂਰਤ ਪਊਗੀ ਜੀ, ਠੀਕ ਆ।
ਹੂੰ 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 ਹੂੰ
ਲੇਕਿਨ ਉਹਨਾਂ ਨੂੰ ਆਪਰੇਟ ਦੀ ਜ਼ਰੂਰਤ ਨਹੀਂ ਹੁੰਦੀ, ਬਲਕਿ ਉਹਨਾਂ ਦੇ ਮਸਲ, ਲੈਗਾਮੈਂਟ ਜਾਂ ਸਰਕੂਲੇਸ਼ਨ ਦੀ ਪ੍ਰੋਬਲਮ ਹੁੰਦੀ ਹੈ ਜੀ, ਕਿ ਉਹ ਮੈਂਡ ਤੌਰ 'ਤੇ ਵੀਕ ਹੁੰਦੇ ਆ ਜੀ।
ਹੂੰ।
ਕਿ ਕੁਛ ਲੋਕ ਹੁੰਦੇ ਆ ਕਿ ਜ਼ਿਆਦਾ ਪ੍ਰੋਬਲਮ ਵਾਕਈ ਹੁੰਦੀ ਆ ਜੀ, ਪਰ ਉਹ ਕਈ ਲ ਡਾਕਟਰਾਂ ਦੇ ਨਾਲ ਜੁੜੇ ਹੁੰਦੇ ਆ ਕਿ ਮੈਡੀਸਨ ਖਾ ਖਾ ਕੇ ਵਿਚਾਰੇ ਅੱਕੇ ਹੁੰਦੇ ਆ ਕਿ ਉਹਨਾਂ ਨੂੰ ਮੈਡੀਸਨ ਸੂਟ ਹੀ ਨਹੀਂ ਹੁੰਦੀ ਜੀ, ਠੀਕ ਆ।
ਹਾਂਜੀ ਹਾਂਜੀ।
ਅਤੇ ਉਹਨਾਂ ਦਾ ਸਾਡਾ ਟਰੀਟਮੈਂਟ ਇੱਕ ਹੀ ਹੈ ਜੀ, ਮੈਡੀਸਨ ਦਿੰਦੇ ਹਾਂ ਔਰ ਨਾਲ ਟਰੀਟਮੈਂਟ ਕਰਦੇ ਹਾਂ, ਬਸ ਉਹਨਾਂ ਨੂੰ ਫਰਕ ਪੈ ਜਾਂਦਾ ਜੀ।
ਜਿਵੇਂ ਤੁਸੀਂ ਗੱਲ ਕੀਤੀ ਡਾਕਟਰਾਂ ਦੀ, ਵੀ ਡਾਕਟਰਾਂ ਨਾਲ ਜੁੜੇ ਹੁੰਦੇ ਆ, ਡਾਕਟਰਾਂ ਕੋਲੋਂ ਇਹਨੂੰ ਵਿਸ਼ਵਾਸ ਹੁੰਦਾ, ਪਰ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਜੀ ਹਸਪਤਾਲ 'ਚ ਗਏ ਅਤੇ ਪਹਿਲਾਂ ਇਹ ਟੈਸਟ ਕਰਾਓ, ਇੰਨੇ ਪਹਿਲਾਂ ਹਜ਼ਾਰਾਂ ਦੇ ਟੈਸਟ ਦੇ ਦੇਣੇ, ਰਿਪੋਰਟਾਂ ਆਉਂਦੀਆਂ, ਫਿਰ ਰਿਪੋਰਟ ਚੈੱਕ ਕਰਦੇ, ਫਿਰ ਉਹਦੀ ਈ ਸੀ ਜੀ ਕਰਾਓ, ਐਕਸਰੇ ਕਰਾਓ, ਕੁਛ ਨਾ ਕੁਛ ਰਸ- ਬੜੇ ਟੈਸਟ ਜਿਹੜੇ ਪਤੇ ਹੁੰਦੇ ਆ। ਕਿ ਜਦੋਂ ਤੁਹਾਡੇ ਕੋਲ ਪੇਸ਼ੈਂਟ ਆਉਂਦਾ ਕਿ ਤੁਸੀਂ ਵੀ ਉਹਦੇ ਟੈਸਟ ਕਰਾਉਂਦੇ ਹੋ ਜਾਂ ਫਿਰ ਉਹਦਾ ਸਿੱਧਾ ਹੀ ਜਿਹੜਾ ਜਿਹੜੀ ਦ- ਦਾੜ ਦੁਖਦੀ ਹੈ ਜਾਂ ਜਿਹੜੀ ਚੀਜ਼ ਦਰਦ ਹੈ ਉਹਨੂੰ ਨਾਪਦੇ ਹੋ?
ਦੇਖੋ ਸਰ, ਸਾਡੀ ਜਿਹੜੀ ਤਕਨੀਕ ਆ ਉਹ ਅਸੀਂ ਟੈਸਟ ਨਹੀਂ ਕਰਵਾਉਂਦੇ ਜੀ, ਕੋਈ ਐਕਸਰਾ ਨਹੀਂ ਕਰਵਾਉਂਦੇ ਜੀ, ਕੋਈ ਕੁਛ ਨਹੀਂ ਕਰਵਾਉਂਦੇ ਜੀ।
ਫਸਟ ਟਾਈਮ ਅਸੀਂ ਓਨਲੀ ਟਰੀਟਮੈਂਟ ਕਰਦੇ ਹਾਂ ਜੀ, ਕਿ ਪੇਸ਼ੈਂਟ ਨੂੰ ਪੁੱਛਦੇ ਹਾਂ ਤੁਹਾਨੂੰ ਕਿੰਨੇ ਪਰਸੈਂਟ ਰਿਲੀਫ ਆ ਜੀ।
ਅੱਛਾ।
ਅਗਰ ਪੇਸ਼ੈਂਟ ਕਹਿ ਦਿੰਦਾ ਵੀ ਮੈਨੂੰ ਵੀਹ ਤੋਂ ਤੀਹ ਪਰਸੈਂਟ ਰਿਲੀਫ ਆ ਜੀ, ਤਾਂ ਉਹਦਾ ਐਕਸਰਾ ਜਾਂ ਕੁਛ ਟੈਸਟ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਸਰ, ਅਸੀਂ ਵੈਸੇ ਹੀ ਠੀਕ ਕਰ ਦਿੰਦੇ ਹਾਂ।
ਦੇਖਿਆ ਜਾਏ ਤਾਂ ਜਿਵੇਂ ਤੁਸੀਂ ਦੱਸਿਆ ਗੋਡਿਆਂ ਦੇ ਵੀ, ਜੋੜਾਂ ਦੇ ਵੀ, ਸਰਵਾਈਕਲ ਦੇ ਵੀ, ਮਾਈਗ੍ਰੇਨ ਦੇ ਵੀ, ਹਾਰਟ ਦੇ ਜਿਨ੍ਹਾਂ ਨੂੰ ਅਟੈਕ ਹੋ ਜਾਂਦੇ, ਉਹ ਵੀ ਪੇਸ਼ੈਂਟ ਆਉਂਦੇ ਨੇ। ਹੁਣ ਤੱਕ ਕਿੰਨੇ ਪੇਸ਼ੈਂਟ ਹੈ ਜਿਹੜੇ ਰੋਂਦੇ ਆ ਇਸ ਕਿ ਟਰੀਟਮੈਂਟ ਕਰਾਇਆ, ਲੰਮਾ ਟਰੀਟਮੈਂਟ ਕਰਾਇਆ ਔਰ ਜਾਣ ਲੱਗੇ ਕਹਿ ਕੇ ਗਏ, ਡਾਕਟਰ ਸਾਹਿਬ ਤੁਹਾਡੇ ਅਸੀਂ ਦਵਾਈ ਨਾਲ ਠੀਕ ਹੋਇਆ, ਅਸੀਂ ਕਹਿੰਦੇ ਜਿਹੜਾ ਤੁਹਾਡਾ ਜਾਦੂ ਕੰਮ ਕਰ ਗਿਆ?
ਸਰ, ਮੇਰੇ ਕੋਲ ਇਹੋ ਜਿਹੇ ਤਾਂ ਲੱਖਾਂ ਪੇਸ਼ੈਂਟ ਆ ਸਰ, ਲੇਕਿਨ ਕਈ ਪੇਸ਼ੈਂਟ ਤਾਂ ਇਹੋ ਜਿਹੇ ਸਰ, ਉਹਨਾਂ ਨੂੰ ਮੈਡੀਸਨ ਬੰਦ ਵੀ ਕਰ ਰੱਖੀ ਆ ਜੀ, ਉਹ ਫਿਰ ਵੀ ਇਹ ਕਹਿ ਰਿਹਾ ਸਾਡਾ ਸਾਹਿਬ ਵੀ ਸਾਨੂੰ ਇੱਕ ਹਫ਼ਤੇ ਦੀ ਮੈਡੀਸਨ ਦੇ ਦਿਓ, ਦੋ ਦੋ ਮਹੀਨੇ ਖਾਂਦੇ ਰਹਿੰਦੇ ਆ ਜੀ।
ਹੂੰ। ਅੱਛਾ।
ਠੀਕ ਹੈ, ਉਹਨਾਂ ਨੂੰ ਇੱਕ ਉਹ ਚੀਜ਼ 'ਤੇ ਵਿਸ਼ਵਾਸ ਹੋਇਆ ਵਾ ਸਰ ਵੀ ਅਸੀਂ ਅਗਰ ਲੈਂਦੇ ਰਵਾਂਗੇ ਤਾਂ ਬਿਲਕੁਲ ਠੀਕ ਆ ਜੀ। ਕਈ ਲੋਕ ਤਾਂ ਹੁਣ ਬਜ਼ੁਰਗ ਸੱਤਰ ਸੱਤਰ ਸਾਲਾਂ ਦੇ ਸਾਡੇ ਕੋਲ ਆਉਂਦੇ ਸੀ ਜੀ, ਤੁਰਿਆ ਫਿਰਿਆ ਨਹੀਂ ਜਾਂਦਾ ਸੀ ਜੀ, ਅੱਜ ਕੱਲ੍ਹ ਬਿਲਕੁਲ ਤੁਰੇ ਫਿਰਦੇ ਆ ਜੀ।
ਹੂੰ ਹੂੰ ਹੂੰ
ਠੀਕ ਆ, ਉੱਠਦੇ ਬੈਠਦੇ ਆ ਬਿਲਕੁਲ ਜੀ, ਪੌੜੀਆਂ ਚੜ੍ਹਦੇ ਆ। ਦੇਖੋ ਸਰ, ਪੇਨ ਕਿਲਰ ਤਾਂ ਸਭ ਦੇ ਰਹੇ ਆ, ਕਿਸੇ ਵੀ ਡਾਕਟਰ ਕੋਲ ਚਲੇ ਜਾਓ ਉਹ ਪੇਨ ਕਿਲਰ ਦਿੰਦੇ ਆ, ਪਰ ਅਸੀਂ ਪੇਨ ਕਿਲਰ ਬੰਦ ਕਰਦੇ ਹਾਂ ਵੀ ਅਗਰ ਦਰਦ ਦੀ ਗੋਲੀ ਖਾਓਗੇ ਤਾਂ ਸਾਨੂੰ ਪਤਾ ਨਹੀਂ ਲੱਗਣਾ ਤੁਸੀਂ ਠੀਕ ਹੋ ਰਹੇ ਆ ਕਿ ਨਹੀਂ ਠੀਕ ਹੋ ਰਹੇ।
ਹੂੰ
ਅਗਰ ਦਰਦ ਦੀ ਗੋਲੀ ਖਵਾ ਕੇ ਪੇਸ਼ੈਂਟ ਠੀਕ ਕਰਨਾ ਉਹ ਠੀਕ ਨਹੀਂ ਸਰ, ਉਹ ਤਾਂ ਆਪਾਂ ਹੋਰ ਉਹਨੂੰ ਉਸ ਥਾਂ ਦੇ ਵਿੱਚ ਧਕੇਲ ਰਹੇ ਹਾਂ ਸਰ।
ਹੂੰ ਹੂੰ ਦੇਖ ਰਹੇ ਹਾਂ।
ਠੀਕ ਆ, ਬਲਕਿ ਅਸੀਂ ਸੋਚਦੇ ਹਾਂ ਕਿ ਇਹਨਾਂ ਦੀ ਜਿਹੜੀ ਪੇਨ ਕਿਲਰ ਆ ਉਹ ਬੰਦ ਕੀਤੀ ਜਾਵੇ।
ਹੂੰ ਹੂੰ
ਪਹਿਲਾਂ ਜਿਹੜਾ ਵੀ ਪੇਨ ਹੁੰਦਾ ਗਾ, ਪੇਸ਼ੈਂਟ ਨੂੰ ਸਪੈਸ਼ਲ ਬੋਲਦੇ ਹਾਂ ਜੀ ਵੀ ਇਹਨੂੰ ਹਲਕਾ ਫੁਲਕਾ ਸਹੋ ਜੀ, ਅਗਰ ਜ਼ਿਆਦਾ ਆਉਂਦਾ ਦਿੱਕਤ, ਤੁਹਾਨੂੰ ਦਰਦ ਹੁੰਦਾ ਤਾਂ ਤੇਲ ਲਾਓ ਔਰ ਸੇਕ ਕਰੋ ਜੀ, ਉਹਦੇ ਨਾਲ ਤੁਹਾਨੂੰ ਰਿਲੀਫ ਮਿਲ ਜਾਏਗਾ।
ਹੂੰ ਹੂੰ
ਲੇਕਿਨ ਕੁਛ ਟਾਈਮ ਬਾਅਦ ਉਹ ਪੇਸ਼ੈਂਟ ਆਪਣੇ ਆਪ ਹੀ ਜਾ ਆ ਕੇ ਦੱਸ ਦਿੰਦਾ ਵੀ ਸਰ ਸਾਡਾ ਦਰਦ ਖਤਮ ਹੋ ਗਿਆ ਜੀ, ਬਹੁਤ ਵਧੀਆ ਰਿਲੀਫ ਹੋਇਆ ਜੀ।
ਹੂੰ। ਅਤੇ ਜਿਹੜੀ ਤੁਸੀਂ ਮਸ਼ੀਨਾਂ ਦੀ ਵੀ ਗੱਲ ਕੀਤੀ ਆ ਵੀ ਅਸੀਂ, ਕਿਉਂਕਿ ਬਹੁਤ ਸਾਰੇ ਤਾਂ ਮਾਲ ਮਾਲਿਸ਼ਾਂ ਕਰ ਕਰਕੇ ਹੀ ਇਲਾਜ ਕਰਨ ਦੀ ਕੋਸ਼ਿਸ਼ ਕਰਦੇ ਆ, ਕੁਝ ਸਕਸੈਸ ਹੈ, ਕੁਝ ਨਹੀਂ ਸਕਸੈਸ ਹੈ। ਤੁਹਾਡੇ ਅਸੀਂ ਦੇਖਿਆ ਆਧੁਨਿਕ ਮਸ਼ੀਨਾਂ ਨੇ, ਇਹ ਮਸ਼ੀਨਾਂ ਕਿੱਥੋਂ ਲਿਆਂਦੀਆਂ ਗਈਆਂ, ਕੀ ਇਹਨਾਂ ਦਾ ਇਹਨਾਂ ਨਾਲ ਕੀ ਟਰੀਟਮੈਂਟ ਹੁੰਦੀ ਆ?
ਦੇਖੋ ਸਰ, ਇਹਨਾਂ ਇਹ ਮਸ਼ੀਨਾਂ ਜਰਮਨੀ ਤੋਂ ਮਸ਼ੀਨਾਂ ਆਈਆਂ ਹੋਈਆਂ ਸਾਡੇ ਕੋਲ। ਇਹਨਾਂ ਦਾ ਸਾਡੇ ਕੋਲ ਗੋਡਿਆਂ ਦਾ ਦਰਦਾਂ ਦਾ ਇਲਾਜ ਆ ਜੀ, ਉਹਦਾ ਟਰੀਟਮੈਂਟ ਹੁੰਦਾ ਜੀ, ਡਿਸਕ ਦਾ, ਸ਼ਿਆਟਿਕਾ ਪੇਨ ਦਾ ਜੀ, ਸਰਵਾਈਕਲ ਦਾ ਜੀ ਔਰ ਨਾਲ ਅਧਰੰਗ ਦਾ ਜੀ। ਕਿਉਂਕਿ ਆਪਣੇ ਚਾਰ ਸੈਂਟਰ ਆ ਜੀ, ਹਾਂ, ਭੋਗਪੁਰ ਜੀ, ਜਗਰਾਉਂ, ਲੁਧਿਆਣਾ ਅਤੇ ਪਿੰਡ ਕਲਿਆਣ ਜੀ। ਹਾਂਜੀ ਸਰ।
ਅਤੇ ਕੀ ਇਹਨਾਂ ਦੇ ਕੰਟੈਕਟਸ ਕੀ ਆ, ਕੀ ਕਿਹੜੇ ਕਿਹੜੇ ਦਿਨ ਤੁਸੀਂ ਡਾਕਟਰ ਉੱਥੇ ਮਿਲ ਆਪ ਮਿਲਦੇ ਹੋ? ਕਿਉਂਕਿ ਮੰਨ ਲਓ ਸਾਰਿਆਂ ਨੂੰ ਪਤਾ ਵੀ ਲੁਧਿਆਣੇ ਵਿੱਚ ਵੀ ਆ, ਜਗਰਾਉਂ ਵਿੱਚ ਵੀ ਆ, ਕਲਿਆਣ ਪਿੰਡ 'ਚ ਵੀ ਆ, ਪਰ ਇਹ ਵੀ ਡਾਕ ਪੇਸ਼ੈਂਟ ਪਤਾ ਹੋਣਾ ਵੀ ਡ- ਡ- ਜਿਹੜਾ ਡਾਕਟਰ ਕਿਹੜੇ ਦਿਨ ਕਿੱਥੇ ਬਹਿੰਦਾ ਆ, ਇਹ ਵੀ ਟਾਈਮਿੰਗ ਕੀ ਹੈ ਇਹਦੀ?
ਸਰ, ਸੋਮਵਾਰ, ਮੰਗਲਵਾਰ ਜਗਰਾਉਂ ਭੋਗਪੁਰ ਜੀ, ਔਰ ਬੁੱਧਵਾਰ ਜਗਰਾਉਂ ਜੀ, ਵੀਰ ਸ਼ੁੱਕਰ ਲੁਧਿਆਣਾ, ਸ਼ਨੀਵਾਰ ਪਿੰਡ ਕਲਿਆਣ, ਡਿਸਟ੍ਰਿਕਟ ਬਠਿੰਡਾ ਜੀ।
ਠੀਕ ਹੈ। ਜੀ। ਜਿੱਦਾਂ ਡਾਕਟਰ ਸਾਹਿਬ ਅਕਸਰ ਸੁਣਦੇ ਆ, ਜਦੋਂ ਵੀ ਕਿਸੇ ਦੇ ਪੇਸ਼ੈਂਟ ਦੇ ਗੋਡਿਆਂ 'ਚ ਦਰਦ ਹੁੰਦੀ ਆ ਤਾਂ ਇਹ ਕਹਿ ਦਿੰਦੇ ਤੁਹਾਡੀ ਗਰੀਸ ਖਤਮ ਹੋ ਗਈ। ਇਹ ਕੀ ਗਰੀਸ ਕੀ ਆ, ਕਿਵੇਂ ਪੂਰ ਪੂਰੀ ਹੁੰਦੀ ਆ, ਕੀ ਵਜ੍ਹਾ ਰਹਿੰਦੀ ਹੈ ਇਹਦੇ ਘਟਣ ਦੀ?
ਸਰ, ਇਹ ਏਜ ਇਫੈਕਟ ਵੀ ਹੁੰਦਾ ਜੀ। ਗਰੀਸ ਮਤਲਬ ਜਦੋਂ ਤੁਸੀਂ ਡਾਕਟਰ ਤੁਹਾਨੂੰ ਕਹਿੰਦਾ ਤੁਹਾਡੇ ਗੋਡੇ 'ਚ ਗੈਪ ਪੈ ਗਿਆ ਜੀ, ਜਿਹੜਾ ਗਰੀਸ ਹੁੰਦਾ ਖਤਮ ਹੋ ਜਾਂਦਾ ਜੀ, ਉਸ ਨੂੰ ਕਹਿੰਦੇ ਆ ਗੈਪ ਪੈਣਾ ਜੀ। ਠੀਕ ਹੈ, ਇਹ ਗਰੀਸ ਬਣ ਜਾਂਦੀ ਹੈ ਸਰ ਕਿ ਏਜ ਦੇ ਹਿਸਾਬ ਦੇ ਨਾਲ ਤੁਹਾਡਾ ਲੀਵਰ ਸਟਰੋਂਗ ਹੋਣਾ ਚਾਹੀਦਾ ਸੀ। ਜੇ ਤੁਹਾਡਾ ਲੀਵਰ ਸਟਰੋਂਗ ਆ ਤਾਂ ਸਾਰੇ ਮਿਨਰਲ ਤੱਤ ਹਰ ਬੋਡੀ ਨੂੰ ਦਿੰਦਾ ਰਹਿੰਦਾ ਜੀ। ਅਗਰ ਤੁਹਾਡੇ ਲੀਵਰ 'ਚ ਕੋਈ ਦਿੱਕਤ ਆ ਏਜ ਮੁਤਾਬਕ, ਤਾਂ ਤੁਹਾਨੂੰ ਇਹ ਗੋਡਿਆਂ ਦੀ ਗਰੀਸ, ਸਰਵਾਈਕਲ ਡਿਸਕ ਦੀ ਪ੍ਰੋਬਲਮ ਇਹ ਨੋਰਮਲ ਪੈਣੀ ਪੈਣੀ ਹੈ ਜੀ। ਜੇ ਤੁਸੀਂ ਇਸ ਚੀਜ਼ਾਂ ਤੋਂ ਰੱਖੋਗੇ ਪਰਹੇਜ਼, ਠੀਕ ਹੈ ਜੀ, ਤਾਂ ਤੁਹਾਨੂੰ ਇਹ ਚੀਜ਼ਾਂ ਨਾਲ ਨਹੀਂ ਜੂਝਣਾ ਪਊਗਾ ਜੀ। ਖਾਣਾ ਪੀਣਾ ਸਹੀ ਕਰੋ ਜੀ, ਠੀਕ ਹੈ, ਉੱਠਣਾ ਬੈਠਣਾ ਸਹੀ ਕਰੋ ਜੀ। ਹੁਣ ਕਈ ਬਜ਼ੁਰਗਾਂ ਦੇ ਗੋਡੇ ਘੱਟ ਦਰਦ ਕਰਦੇ ਆ ਜੀ, ਉਹ ਨੋਰਮਲ ਤਰੀਕੇ ਨਾਲ ਕੀ ਆ ਕਿ ਹੀਲ ਵਾਲੀ ਚੀਜ਼ ਪਾਉਣ ਲੱਗ ਜਾਂਦੇ ਜੀ। ਠੀਕ ਆ, ਉਹ ਚੀਜ਼ਾਂ ਉਹਨਾਂ ਵਾਸਤੇ ਖਤਰਨਾਕ ਆ ਜੀ। ਇਹ ਜ਼ਿਆਦਾ ਗੋਡਿਆਂ 'ਤੇ ਪ੍ਰੈਸ਼ਰ ਪਾਉਂਦਾ। ਅਗਰ ਉਹ ਚੀਜ਼ਾਂ ਪੈਣਗੀਆਂ ਤਾਂ ਗੋਡਿਆਂ ਦਾ ਜਿਹੜਾ ਗਰੀਸ ਆ, ਗੋਡਿਆਂ ਦਾ ਗੈਪ ਆ, ਉਹ ਘਟਣਾ ਵਧਣਾ ਸਟਾਰਟ ਹੋ ਜਾਂਦਾ ਸਰ।
ਡਾਕਟਰ ਕਹਿ ਦਿੰਦੇ ਤੁਹਾਡੇ ਗਰੀਸ ਖਤਮ ਹੋ ਗਈ ਹੈ ਜੀ, ਗੋਡੇ ਬਦਲਣੇ ਪੈਣੇ। ਇਹ ਸੱਚਾਈ ਹੈ ਜਾਂ ਇੱਕ ਡਾਕਟਰ ਦਾ ਆਪਣਾ ਬਿਜ਼ਨਸ ਬਣ ਜਾਂਦਾ ਕਿ ਮੈਂ ਗੋਡੇ ਬਦਲਣ ਦੀ ਕੋਸ਼ਿਸ਼ ਕਰਾਂ ਕਿਉਂਕਿ ਉਹ ਚਾਰ ਪੈਸੇ ਉਹਨੂੰ ਬਣਦੇ ਨੇ? ਕੀ ਜ਼ਰੂਰੀ ਹੁੰਦਾ ਹੈ ਗੋਡੇ ਬਦਲਾਉਣੇ ਜਾਂ ਉਹਦਾ ਕੋਈ ਹੋਰ ਇਲਾਜ ਵੀ ਹੈ?
ਜ਼ਰੂਰੀ ਨਹੀਂ ਹੈ ਗੋਡੇ ਬਦਲਣੇ, ਜ਼ਰੂਰੀ ਇਹ ਆ ਕਿ ਤੁਸੀਂ ਪਰਹੇਜ਼ ਕਰੋ, ਟਰੀਟਮੈਂਟ ਸਹੀ ਲਓ ਜੀ। ਔਰ ਟਰੀਟਮੈਂਟ ਸਹੀ ਲਓਗੇ ਤਾਂ ਤੁਹਾਨੂੰ ਇਹ ਚੀਜ਼ ਦੀ ਦਿੱਕਤ ਨਹੀਂ ਆਣੀ ਜੀ।
ਡਾਕਟਰ ਸਾਹਿਬ, ਮੈਂ ਦੇਖ ਰਿਹਾ ਪੇਸ਼ੈਂਟ ਦੇ ਤੁਸੀਂ ਹੱਥਾਂ ਨੂੰ ਕੋਈ ਮਲ ਰਹੇ ਹੋ, ਹੱਥ ਜਿਹੜੇ ਇਹਨਾਂ ਦੇ ਅ, ਜਿਵੇਂ ਮੁੜੇ ਹੋਏ ਨੇ, ਕੀ ਕੀ ਵਜ੍ਹਾ- ਕੀ ਕਾਰਨ ਹੈ?
ਸਰ, ਇਹ ਇਹਨਾਂ ਨੂੰ ਕਮ ਸੇ ਕਮ ਪਹਿਲਾਂ ਬੁਖਾਰ ਹੋਇਆ ਸੀ ਜੀ।
ਅੱਛਾ ਜੀ।
ਬੁਖਾਰ ਦੇ ਨਾਲ ਇਹਨਾਂ ਦੇ ਜਿਹੜੇ ਹੱਥ ਆ ਉਹ ਬਿਲਕੁਲ ਮੁੜ ਗਏ ਸੀ, ਮੁੱਠੀ ਬੰਦ ਹੋ ਗਈ ਸੀ ਜੀ।
ਅੱਛਾ ਜੀ।
ਠੀਕ ਹੈ, ਇਹਨਾਂ ਦੀ ਮੂਵਮੈਂਟ ਬਹੁਤ ਘੱਟ ਸੀ ਜੀ।
ਅੱਛਾ।
ਠੀਕ ਹੈ ਜੀ, ਹੁਣ ਇਹਨਾਂ ਨੂੰ ਆਉਂਦਿਆਂ ਨੂੰ ਕਮ ਸੇ ਕਮ ਦੋ ਤੋਂ ਤਿੰਨ ਮਹੀਨੇ ਹੋ ਗਏ ਜੀ, ਲੇਕਿਨ ਇਹ ਹੱਥ ਸਿੱਧੇ ਹੋਣ ਲੱਗ ਗਏ ਬਿਲਕੁਲ ਜੀ। ਠੀਕ ਹੈ, ਇਹ ਹੁਣ ਆਪਣੇ ਆਪ ਦੱਸਦੇ ਆ, ਇਹ ਦੇਖੋ ਹੱਥ ਦੀ ਮੂਵਮੈਂਟ ਚੇਂਜ ਹੋ ਗਈ ਜੀ, ਪੋਲੇ ਹੋ ਗਏ। ਪਹਿਲਾਂ ਬਹੁਤ ਜ਼ਿਆਦਾ ਹਾਰਡ ਸੀ ਜੀ।
ਅੱਛਾ।
ਠੀਕ ਹੈ, ਹੁਣ ਜਿਵੇਂ ਜਿਵੇਂ ਮੈਡੀਸਨ ਚੱਲ ਰਹੀ ਆ, ਟਰੀਟਮੈਂਟ ਚੱਲ ਰਿਹਾ ਇਹਨਾਂ ਦਾ, ਇਹ ਬਿਲਕੁਲ ਸਿੱਧੇ ਹੋ ਰਿਹਾ ਸਰ।
ਕਿੰਨਾ ਟਾਈਮ ਲੱਗਿਆ ਇਹਨੂੰ ਇੱਥੇ ਤੱਕ ਸਹੀ?
ਸਰ, ਡੈਫੀਨਿਟਲੀ ਇਹ ਕਮ ਸੇ ਕਮ ਹਜੇ ਡੇਢ ਦੋ ਮਹੀਨੇ ਹੋਏ ਆਉਂਦਿਆਂ ਨੂੰ, ਲੇਕਿਨ ਫਰਕ ਪੈਣਾ ਚਾਲੂ ਸਟਾਰਟ ਹੋ ਗਿਆ ਜੀ।
ਅੱਛਾ। ਕਿੰਨਾ ਟਾਈਮ ਹੋਰ ਲੱਗੂਗਾ ਇਹਦਾ?
ਸਰ, ਟਾਈਮ ਤਾਂ ਤੁਹਾਨੂੰ ਪਤਾ ਇਹਨਾਂ ਤੇ ਜ਼ਿਆਦਾ ਸਲੋ ਹੁੰਦਾ ਹੁੰਦਾ ਹੈ, ਠੀਕ ਹੈ, ਕਿਉਂਕਿ ਇਹਦਾ ਸਰਕੂਲੇਸ਼ਨ ਬਹੁਤ ਘੱਟ ਆ। ਇਹ ਉਂਗਲਾਂ ਸੁੱਕੀਆਂ ਹੋਈਆਂ ਸੀ ਜੀ, ਲੇਕਿਨ ਹੁਣ ਇਹ ਦੇਖੋ ਕਿ ਉਂਗਲਾਂ ਦੇ ਵਿੱਚ ਵੀ ਮੋਟਾਪਾ ਸਟਾਰਟ ਹੋ ਗਿਆ, ਮਸਲ ਸਟਾਰਟ ਹੋ ਗਏ ਜੀ ਤੇ ਉਂਗਲਾਂ ਸਿੱਧੀਆਂ ਹੋਈਆਂ।
ਤੇ ਰੀਜ਼ਨ ਕੀ ਹੁੰਦਾ ਹੈ ਜੇ ਹਾਲਾਤ ਬਣਨ ਦਾ?
ਸਰ, ਇਹ ਰੀਜ਼ਨ ਆ ਇਹਨਾਂ ਨੂੰ ਬੁਖਾਰ ਦੇ ਵਿੱਚ ਜੇ ਮੰਨ ਕੇ ਚੱਲੋ ਜੀ ਕਿ ਜ਼ਿਆਦਾ ਬੁਖਾਰ ਹੋ ਜਾਂਦਾ, ਕੋਈ ਇੰਜੈਕਸ਼ਨ ਲੱਗ ਜੇ ਇਹੋ ਜਿਹਾ, ਉਹਦੇ ਨਾਲ ਵੀ ਪ੍ਰੋਬਲਮ ਹੋ ਜਾਂਦੀ ਹੈ। ਕਈ ਵਾਰੀ ਬੁਖਾਰ 'ਚ ਨਹਾ ਲਏ ਜੀ, ਉਹਦੇ ਨਾਲ ਵੀ ਦਿੱਕਤ ਹੋ ਜਾਂਦੀ ਹੈ। ਕਈ ਵਾਰੀ ਨਰਵ ਸਿਸਟਮ ਨਾਲ ਵੀ ਦਿੱਕਤ ਹੋ ਜਾਂਦੀ ਹੈ, ਕਈ ਵਾਰੀ ਇਹ ਬ੍ਰੇਨ ਨਾਲ ਵੀ ਦਿੱਕਤ ਹੋ ਜਾਂਦੀ ਹੈ। ਹਾਂਜੀ।
ਤੇ ਹੁਣ ਕਿੰਨਾ ਫ- ਫਰਕ ਕਿੰਨਾ ਲੱਗਦਾ?
ਸਰ, ਇਹਨਾਂ ਨੂੰ ਕਮ ਸੇ ਕਮ ਨਾ ਵਾਲਾ ਤੀਹ ਤੋਂ ਚਾਲੀ ਪਰਸੈਂਟ ਫਰਕ ਪੈ ਗਿਆ ਜੀ। ਜ਼ਿਆਦਾ ਤਾਂ ਆਪਾਂ ਨਹੀਂ ਕਹਿੰਦੇ ਜੀ, ਤੀਹ ਤੋਂ ਚਾਲੀ ਪਰਸੈਂਟ ਫਰਕ ਪੈ ਗਿਆ। ਇਹ ਹੱਥ ਤਾਂ ਦੇਖੋ ਬਿਲਕੁਲ ਸਿੱਧਾ ਹੋਣਾ ਸਟਾਰਟ ਹੋ ਗਿਆ, ਇਹ ਉਂਗਲਾਂ ਬਿਲਕੁਲ ਸਿੱਧੀਆਂ ਹੋਣੀਆਂ ਸਟਾਰਟ ਹੋ ਗਈਆਂ ਜੀ। ਲੇਕਿਨ ਇਹ ਹੱਥ 'ਚ ਥੋੜ੍ਹਾ ਜਿਹਾ ਜੇ ਦਿੱਕਤ ਹੈਗੀ ਆ, ਹੌਲੀ ਹੌਲੀ ਇੰਪਰੂਵਮੈਂਟ ਹੋ ਰਹੀ ਹੈ ਸਾਰੇ ਦੀ।